ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਫੇਰ ਆਪਾਂ ਸਿਵਲ ਸਰਵਿਸ ਦੀ ਕਹਾਣੀ ਅੱਗੇ ਵਧਾਵਾਂਗੇ ਜਾਂ ਜੁਡੀਸ਼ਰੀ ਦੀ ਗੱਲ ਕਰਾਂਗੇ। ਅੱਜ ਇੰਦਰਜੀਤ ਸਿੰਘ ਸਾਡੇ ਮਹਿਮਾਨ ਹੋਣਗੇ। ਇਹ ਨੌਜਵਾਨ ਕ੍ਰਿਕਟ ਦਾ ਖਿਡਾਰੀ ਹੈ, ਫਰੀਦਕੋਟ ਦਾ ਹੈਗਾ ਵਾਸੀ, ਤੇ ਹੁਣੇ ਜਿਹੜਾ ਪਿਛਲੀ ਵਾਰ ਰਿਜ਼ਲਟ ਆਇਆ ਹੈਗਾ ਪੀਸੀਐਸ ਜੁਡੀਸ਼ਰੀ ਦਾ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਜੱਜ ਬਣ ਗਿਆ ਮੁੰਡਾ, ਜੱਜ ਬਣਿਆ। ਇੱਕ ਤਾਂ ਇਹਨੇ ਉਹ ਧਾਰਨਾ ਤੋੜੀ ਹੈ ਕਿ ਸਪੋਰਟਸ ਵਾਲਿਆਂ ਨੂੰ ਆਪਾਂ ਕਹਿੰਦੇ ਹਾਂ ਵੀ ਸ਼ਾਇਦ ਪੜ੍ਹਾਈ 'ਚ ਨੰਬਰ ਘੱਟ ਹੋਣ, ਪੜ੍ਹਨ ਵਾਲਾ ਪਾਸਾ ਕਮਜ਼ੋਰ ਹੋਵੇ, ਉਹ ਧਾਰਨਾ ਤੋੜੀ ਹੈ। ਨੈਸ਼ਨਲ ਲੈਵਲ ਦਾ ਕ੍ਰਿਕਟ ਪਲੇਅਰ ਵੀ ਹੈ। ਦੋਵੇਂ ਚੀਜ਼ਾਂ ਨੂੰ, ਦੋਵੇਂ ਪੱਖਾਂ ਨੂੰ ਕਿਵੇਂ ਨਾਲ ਤੋਰਿਆ, ਤੇ ਨਾਲ ਉਹਨਾਂ ਦੇ ਮੈਂ ਕਹੂੰਗਾ ਜਿਹੜੇ ਸਾਥੀ ਹੁੰਦੇ ਆ, ਟੀਚਰ ਹੈ ਦੋ, ਅਮਰਿੰਦਰ ਸੰਧੂ ਜੀ ਤੇ ਨਵਪ੍ਰੀਤ ਸਿੰਘ, ਦੋਵੇਂ ਉਹਦੇ ਸਾਥੀ ਰਹੇ ਹੈ, ਉਹਦੇ ਗੁਰੂ ਵੀ ਕਹਿ ਸਕਦੇ ਆ, ਮੈਂਟਰ ਵੀ ਕਹਿ ਸਕਦੇ ਆ, ਉਹ ਵੀ ਨਾਲ ਸਾਡੇ ਮੌਜੂਦ ਰਹਿਣਗੇ। ਤੇ ਕਿਵੇਂ ਉਹਨੂੰ ਬਣਾ ਕੇ ਰੱਖਿਆ ਉੱਥੋਂ ਤੱਕ, ਕਿਉਂਕਿ ਕਰੜੀ ਤਪੱਸਿਆ ਹੈ ਤੇ ਤਪੱਸਿਆ ਦੇ ਵਿੱਚ ਸਾਥ ਦੇਣ ਵਾਲੇ ਲੋਕ ਵੀ ਤਪਸਵੀ ਹੋਣਗੇ। ਇਸ ਤਰ੍ਹਾਂ ਦੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਸਵਾਗਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਇਹਨੇ ਇੰਦਰਜੀਤ ਸਿੰਘ ਜਿਹੜੇ ਪੀਸੀਐਸ ਸਿਲੈਕਟ ਹੋਏ ਆ, ਇਹ ਇਹਨਾਂ ਦੇ ਮਿੱਤਰ ਲਾ ਲਓ, ਚਾਹੇ ਮੈਂਟਰ ਲਾ ਲਓ, ਟੀਚਰ ਲਾ ਲਓ, ਦੋਵੇਂ ਰੋਲ ਜਿਹੜੇ ਇਹਨਾਂ ਨੇ ਪਲੇ ਕੀਤੇ ਹੈਗੇ। ਇਹ ਅਮਰਿੰਦਰ ਸੰਧੂ ਜੀ ਨੇ ਤੇ ਇਹ ਨਵਪ੍ਰੀਤ ਜੀ ਨੇ। ਸੋ ਪਹਿਲਾਂ ਇਹਨਾਂ ਤੋਂ ਸ਼ੁਰੂਆਤ ਕਰਦੇ ਹਾਂ ਜਿਹੜੇ ਜੱਜ ਬਣੇ ਆ। ਸਭ ਤੋਂ ਪਹਿਲਾਂ ਸਵਾਗਤ ਹੈ।
Thank you ਜੀ, thank you so much.
ਇਹ ਸੁਪਨਾ ਕਦੋਂ ਬੁਣਿਆ ਸੀ ਕਿ ਮੁੰਡੇ ਨੇ ਜੱਜ ਬਣਨਾ ਹੈ?
ਐਕਚੁਅਲੀ ਨਹੀਂ, ਮੇਰਾ ਫੈਮਿਲੀ ਬੈਕਗਰਾਉਂਡ ਹੀ ਜੁਡੀਸ਼ਰੀ ਵਿੱਚ ਸੀਗਾ ਜੀ, ਅਤੇ ਉਹ ਘਰਦਿਆਂ ਨੂੰ ਸ਼ੁਰੂ ਤੋਂ ਹੀ ਸੀਗਾ ਵੀ ਤੂੰ ਵੀ ਜੁਡੀਸ਼ਰੀ ਵਿੱਚ ਜਾਈਂ। ਅਤੇ ਚਲੋ
ਨਾਲੇ ਕਹਿੰਦੇ ਅੰਬ ਥੱਲੇ ਅੰਬ ਲੱਗਦਾ ਨਹੀਂ ਹੁੰਦਾ।
ਹੁਣ ਇਹ ਤਾਂ ਹੁਣ ਪਤਾ ਨਹੀਂ ਜੀ, ਹੁਣ ਕਹਿਣ ਦੀਆਂ ਗੱਲਾਂ ਜਾਂ ਕਹਾਵਤਾਂ ਬਣੀਆਂ, ਬਟ ਉਹ ਘਰਦਿਆਂ ਦਾ ਰੁਝਾਨ ਸੀਗਾ ਜੀ ਸ਼ੁਰੂ ਤੋਂ ਵੀ ਤੂੰ ਜੁਡੀਸ਼ਰੀ 'ਚ ਜਾਣਾ।
ਇਹਨੇ ਤਾਂ ਲਾਤਾ ਜੀ।
ਅਤੇ ਚਲੋ ਜੀ, ਖੇਡਣ ਵੱਲ ਮੇਰਾ ਤਾਂ ਰੁਝਾਨ ਜ਼ਿਆਦਾ ਸੀ ਅਤੇ ਪਲੱਸ ਟੂ ਤੱਕ ਖੇਡਦੇ ਰਹੇ ਹੈ ਨਾ ਕ੍ਰਿਕਟ, ਅਤੇ ਦੇਖਿਆ ਵੀ ਚਲੋ ਲਾਅ ਕਰ ਲਾਂਗੇ ਜੀ। ਪਲੱਸ ਟੂ ਮੈਂ ਆਰਟਸ ਨਾਲ ਕਰਦੀ, ਮੈਂ ਪਹਿਲਾਂ ਹੀ ਕਲੀਅਰ ਸੀ ਮੈਂ ਲਾਅ ਕਰੂੰਗਾ, ਅਤੇ ਲਾਅ ਹੋ ਗਈ ਜੀ। ਫਿਰ ਮੈਨੂੰ ਇਹ ਵੀ ਸੀ ਵੀ ਮੈਂ ਜੁਡੀਸ਼ਰੀ ਵਿੱਚ ਹੀ ਜਾਊਂਗਾ।
ਹੂੰ
ਅਤੇ ਟਿਲ ਦੀ ਕਾਲਜ ਲਾਈਫ ਤਾਂ ਚਲੋ ਜੀ ਸਾਰਾ ਕੁਝ ਸਮੂਥਲੀ ਚੱਲਿਆ ਵੀ ਲਾਈਫ ਇੰਜੋਏ ਕੀਤੀ, ਨਾਲ ਸਪੋਰਟਸ ਐਕਟੀਵਿਟੀਜ਼ ਕੈਰੀ ਔਨ ਕੀਤੀਆਂ। ਅਤੇ ਜਦੋਂ ਲਾਅ ਹੋ ਗਈ ਫਿਰ ਮੈਂ ਸੋਚਿਆ ਵੀ ਚਲੋ ਜੀ ਹੁਣ ਲਾਅ ਹੋ ਗਈ ਆ ਅਤੇ ਹੁਣ ਜਿਹੜਾ ਆਪਣਾ ਮੇਨ ਗੋਲ ਸੀ ਉਹਦੇ ਵੱਲ ਫੋਕਸ ਕਰਦੇ ਹਾਂ, that is judiciary. ਫਿਰ ਜੀ ਦੋ ਹਜ਼ਾਰ ਉੱਨੀ 'ਚ ਮੈਂ ਪਾਸ ਆਊਟ ਹੋਇਆ ਅਤੇ ਦੋ ਹਜ਼ਾਰ ਉੱਨੀ 'ਚ ਹੀ ਮੈਂ ਦਿੱਲੀ ਚਲਾ ਗਿਆ ਜੀ ਰਾਹੁਲ ਆਈ ਐਸ, ਅਤੇ ਉੱਥੋਂ ਤਿਆਰੀ ਸ਼ੁਰੂ ਕਰਤੀ ਜੀ ਜੁਡੀਸ਼ਰੀ ਦੀ।
ਜਦੋਂ ਬੰਦਾ ਐਂ ਕੱਚੇ ਰਾਹ ਤੋਂ ਸਿੱਧਾ ਫੜ ਕੇ ਉਹਨੂੰ ਅਨੁਸ਼ਾਸਨ 'ਚ ਵਾੜ ਦੇਣਾ, ਸ਼ਿਫਟਿੰਗ ਕਿਵੇਂ ਰਹੀ?
ਨਹੀਂ, ਮੈਂ ਕੱਚੇ ਰਾਹ ਨਹੀਂ ਕਹਿ ਸਕਦੀ ਕਿਉਂਕਿ ਮੇਰੀ ਲਾਈਫ 'ਚ ਡਿਸਿਪਲਿਨ ਸ਼ੁਰੂ ਤੋਂ ਹੀ ਸੀਗਾ, maybe because of sportsmanship. ਅਤੇ ਮੈਨੂੰ ਪਤਾ ਸੀ ਵੀ ਕੀ ਗਲਤ ਆ, ਕੀ ਸਹੀ ਆ, ਅਤੇ ਮੇਰੀ ਲਿਮਿਟਸ ਕੀ ਆ ਅਤੇ ਕਿੰਨੇ ਕੁ ਅਨੁਸ਼ਾਸਨ ਵਿੱਚ ਮੈਂ ਰਹਿਣਾ, ਜੇ ਮੈਂ ਇੰਜੋਏ ਵੀ ਕਰਨਾ ਤਾਂ ਕਿਸ ਲਿਮਿਟ ਤੱਕ ਕਰਨਾ। ਅਤੇ ਮੇਨਲੀ ਹੋਬੀ ਮੇਰੀ ਕ੍ਰਿਕਟ ਹੀ ਸੀਗੀ ਅਤੇ ਤੁਹਾਨੂੰ ਪਤਾ ਵੀ ਸਪੋਰਟਸਮੈਨ ਡਿਸਿਪਲਿਨ ਹੁੰਦੇ ਆ, ਅਤੇ ਉਸ ਤੋਂ ਇਲਾਵਾ ਕੋਈ ਇੰਨੇ ਮੇਰੇ ਸ਼ੌਂਕ ਨਹੀਂ ਸੀਗੇ। ਚਲੋ ਦੋਸਤਾਂ ਨਾਲ ਬੈਠਣਾ ਉੱਠਣਾ ਅਤੇ ਕ੍ਰਿਕਟ ਖੇਡਣਾ ਜੀ, ਅਤੇ ਪੜ੍ਹਾਈ ਚਲੋ ਜਦੋਂ ਪੇਪਰ ਆਉਂਦੇ ਸੀ ਪੜ੍ਹ ਲਈਦਾ ਸੀਗਾ, ਪਾਸ ਹੋ ਜਾਈਦਾ ਸੀ।
ਅਤੇ ਇਹੀ ਰਿਹਾ ਜੀ ਸਾਰਾ ਕੁਛ।
ਸਪੋਰਟਸ ਕਿੱਥੋਂ ਤੱਕ ਖੇਡੀ ਹੈ? ਕ੍ਰਿਕਟ ਖੇਡੀ ਕਿੱਥੋਂ ਤੱਕ?
ਪਹਿਲਾਂ ਜੀ ਡਿਊਰਿੰਗ ਸਕੂਲ ਟਾਈਮਸ ਮੈਂ ਨੈਸ਼ਨਲਸ ਖੇਡਿਆ ਜੀ, ਫਿਰ ਕਾਲਜ ਟਾਈਮ ਇੰਟਰ ਕਾਲਜ ਖੇਡਿਆ ਜੀ।
ਠੀਕ ਹੈ। ਉੱਥੋਂ ਦਾ ਸਫ਼ਰ ਕਿਵੇਂ ਰਿਹਾ? ਉੱਥੇ ਜਦੋਂ ਤਿਆਰੀ ਕਰਨ ਗਏ, ਕਿਵੇਂ ਦੇ ਹਾਲਾਤ? ਫਰੀਦਕੋਟੋਂ ਬੰਦਾ ਉੱਥੇ ਚਲਿਆ ਜਾਂਦਾ ਹੈ, ਐਨਵਾਇਰਮੈਂਟ ਤਾਂ ਬਦਲਦਾ ਨਾ।
ਹਾਂਜੀ, ਜਦੋਂ ਮੈਂ ਦਿੱਲੀ ਗਿਆ ਜੀ, ਉਦੋਂ ਮੇਰਾ ਕਲੀਅਰ ਸੀਗਾ ਵੀ ਮੈਂ ਸਾਰਾ ਕੁਛ ਇੱਥੋਂ ਛੱਡ ਕੇ ਗਿਆ ਸੀਗਾ ਵੀ ਮੈਂ ਹੁਣ ਸਿਰਫ ਤਿਆਰੀ 'ਤੇ ਫੋਕਸ ਕਰਨਾ।
ਹੂੰ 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 ਹੂੰ
ਅਤੇ ਜਦੋਂ ਮੈਂ ਦਿੱਲੀ ਗਿਆ ਤਾਂ ਸੋਸ਼ਲ ਮੀਡੀਆ ਸਾਰਾ ਮੈਂ ਕੁਇਟ ਕਰਤਾ ਸੀ, ਸਾਰਾ ਸਭ ਕੁਛ ਬੰਦ ਕਰਤਾ, ਫੇਸਬੁੱਕ ਵਗੈਰਾ, ਇਕੱਲਾ WhatsApp ਚੱਲਦਾ ਸੀਗਾ।
ਹੂੰ
ਉਹ ਵੀ ਤਾਂ ਚੱਲਦੀ ਕਿਉਂ ਕਿਉਂਕਿ ਮੇਰੇ ਮੈਸੇਜਸ ਆਉਂਦੇ ਸੀ ਇੰਸਟੀਚਿਊਟ ਵੱਲੋਂ।
ਹੂੰ ਹੂੰ
ਅਤੇ ਚਲੋ ਜੀ, ਉੱਥੇ ਫਿਰ ਸਟਾਰਟ ਹੋ ਗਈ ਜਰਨੀ ਜੁਡੀਸ਼ਰੀ ਦੀ।
ਹੂੰ ਹੂੰ
ਹੌਲੀ ਹੌਲੀ ਪੜ੍ਹਾਈ ਸਟਾਰਟ ਹੋਈ। ਰਾਹੁਲ ਸਰ ਜਿਹੜੇ ਮੇਨ ਪ੍ਰੋਪਰਾਈਟਰ ਆ, ਜਿਨ੍ਹਾਂ ਦਾ ਮੇਜਰ ਯੋਗਦਾਨ ਹੈ ਮੇਰੇ ਸਕਸੈਸ ਵਿੱਚ, ਅਤੇ ਉਹਨਾਂ ਨੇ ਹੀ ਪੜ੍ਹਾ ਪੜ੍ਹਾਇਆ ਕਰਨਾ ਅਤੇ ਮੈਂ ਵੀ ਸ਼ਿੱਦਤ ਨਾਲ ਪੜ੍ਹਨਾ। ਅਤੇ ਉਹ ਇੱਦਾਂ ਦੀ ਪਰਸਨੈਲਿਟੀ ਆ, ਬੰਦਾ ਅਟਰੈਕਟ ਹੁੰਦਾ ਉਹਨਾਂ ਵੱਲ, ਕਿ ਇੱਦਾਂ ਲੱਗਦਾ ਯਾਰ ਉਹਨਾਂ ਦੀਆਂ ਗੱਲਾਂ ਸੁਣੀ ਚੱਲੋ, ਉਹਨਾਂ ਤੋਂ ਪੜ੍ਹੀ ਚੱਲੀਏ। ਕਲਾਸ ਮੇਰੀ ਡੇਢ ਘੰਟੇ ਦੀ ਹੁੰਦੀ ਸੀਗੀ, ਪਰ ਐਂ ਲੱਗਦਾ ਸੀ ਭਲਾ ਉਹ ਸਾਰਾ ਦਿਨ ਪੜ੍ਹਾਈ ਜਾਣ, ਬੰਦਾ ਬੋਰ ਨਹੀਂ ਹੁੰਦਾ। ਫਿਰ ਇੱਦਾਂ ਜੀ ਹੌਲੀ ਹੌਲੀ ਚਲੋ ਜਰਨੀ ਸਟਾਰਟ ਹੋ ਗਈ। ਫਿਰ ਪੇਪਰ ਨੂੰ ਐਨਾਲਾਈਜ਼ ਕੀਤਾ ਵੀ ਪੰਜਾਬ ਦਾ ਹੈ ਨਾ, ਪੰਜਾਬ ਜੁਡੀਸ਼ਰੀ ਦਾ ਕੀ ਐਗਜ਼ਾਮ ਆ, ਕੀ ਪੈਟਰਨ ਆ, ਲੈਂਗੁਏਜਸ ਹੈਗੀਆਂ ਇੰਗਲਿਸ਼, ਪੰਜਾਬੀ, ਕੁਐਸਚਨ ਕਿੱਦਾਂ ਦੇ ਆਉਂਦੇ ਆ। ਫਿਰ ਉਸ ਤਰੀਕੇ ਨਾਲ ਜੀ ਮੈਂ ਸਟਾਰਟ ਕਰਤਾ।
ਪਲਾਨ ਕੀ ਲਿਆ? ਹਰ ਬੰਦੇ ਦਾ ਇੱਕ ਇੱਕ ਪਲਾਨ ਹੁੰਦਾ ਹੈ, ਐਗਜ਼ਾਮ ਨੂੰ ਦੇਣ ਦਾ ਇੱਕ ਤਰੀਕਾ ਹੁੰਦਾ ਹੈ। ਇੱਕ ਕਿਤਾਬਾਂ ਬਹੁਤ ਪੜ੍ਹਦਾ ਬੰਦਾ, ਇੱਕ ਕਮਜ਼ੋਰੀਆਂ ਤੇ ਪਲੱਸ ਪੁਆਇੰਟਸ ਨੂੰ ਵਰਗੀਕਰਨ ਕਰਕੇ ਕਰਦਾ। ਤੁਸੀਂ ਕੀ ਪਲਾਨ ਵਰਤਿਆ?
ਜਦੋਂ ਜੀ ਮੈਂ ਪੇਪਰ ਨੂੰ ਐਨਾਲਾਈਜ਼ ਕੀਤਾ, ਪਹਿਲਾਂ ਤਾਂ ਮੈਂ ਇਹ ਡਿਸਾਈਡ ਕੀਤਾ ਵੀ ਮੇਰੇ ਮੇਰੇ ਸੋਰਸ ਹੋਊਗਾ ਉਹ ਲਿਮਟਿਡ ਹੋਊਗਾ। ਮੈਂ ਕੋਈ ਬੁੱਕ ਨਹੀਂ ਪੜ੍ਹੀ ਜੀ, ਸਿਰਫ ਉਹੀ ਨੋਟਸ ਪੜ੍ਹੇ ਜੋ ਰਾਹੁਲ ਸਰ ਨੇ ਦਿੱਤੇ ਸੀ, ਉਹ ਲਿਖਾਉਂਦੇ ਸੀ ਕਲਾਸ ਵਿੱਚ, ਸਿਰਫ ਉਹੀ ਪੜ੍ਹੇ ਜਾਂ ਬੇਅਰ ਐਕਟਸ। ਅਤੇ ਇਸ ਤੋਂ ਇਲਾਵਾ ਜਦੋਂ ਐਨਾਲਾਈਜ਼ ਕੀਤਾ ਜੀ ਪੇਪਰ ਨੂੰ, ਮੈਂ ਦੇਖਿਆ ਵੀ ਜੇ ਪੰਜਾਬ 'ਚ ਸਿਲੈਕਸ਼ਨ ਲੈਣੀ ਆ, ਆਪਣੀ ਲੈਂਗੁਏਜ ਸਟਰੋਂਗ ਹੋਣੀ ਚਾਹੀਦੀ ਹੈ, ਇੰਗਲਿਸ਼ ਅਤੇ ਪੰਜਾਬੀ। ਫਿਰ ਜੀ ਮੈਂ ਉਹਨਾਂ ਦੋਨਾਂ 'ਤੇ ਕੰਮ ਕਰਨਾ ਸ਼ੁਰੂ ਕੀਤਾ। ਇੰਗਲਿਸ਼ ਵੀ ਵਧੀਆ ਸੀਗੀ, ਪੰਜਾਬੀ ਵੀ ਠੀਕ ਸੀ। ਚੱਲ ਮੈਂ ਸੋਚਿਆ ਵੀ ਹੋਰ ਥੋੜ੍ਹਾ ਇਹਨੂੰ ਸ਼ਾਰਪ ਕਰੀਏ ਜੇ ਆਪਾਂ ਦੂਸਰੇ ਬੱਚਿਆਂ ਤੋਂ ਐਜ ਲੈਣੀ ਆ। ਫਿਰ ਉਹ ਉਸੇ ਤਰੀਕੇ ਨਾਲ ਜੀ ਚਲੋ ਸਰ ਨਾਲ ਸੰਪਰਕ ਹੋ ਗਿਆ, ਨਵਪ੍ਰੀਤ ਸਰ ਨਾਲ। ਅਤੇ ਇਹ ਮੇਰਾ ਰਿਹਾ ਜੀ ਵੀ ਲੈਂਗੁਏਜ ਅਤੇ ਲਾਅ ਤਾਂ ਚਲੋ ਰਾਹੁਲ ਸਰ ਪੜ੍ਹਾਈ ਰਹੇ ਸੀਗੇ, ਅਤੇ ਦੋਨੇ ਚੀਜ਼ਾਂ 'ਤੇ ਫੋਕਸ ਕੀਤਾ ਜੀ ਅਤੇ ਐਟ the and.
ਇਹਦੇ ਰਾਹ 'ਚ ਤੁਸੀਂ ਕੋਈ ਹੋਰ ਅਟੈਂਪਟ ਲਈ?
ਨਹੀਂ, ਮੇਰਾ ਫਸਟ ਅਟੈਂਪਟ ਸੀ ਜੀ।
ਪਹਿਲੇ ਅਟੈਂਪਟ।
ਹਾਂਜੀ।
ਚਲੋ ਮੈਂ ਦੁਬਾਰਾ ਆਉਣਾ ਤੁਹਾਡੇ ਤੁਹਾਡੇ ਨਾਲ ਕਿਵੇਂ ਰਿਹਾ ਇਹਨਾਂ ਦਾ ਸਹਿਯੋਗ, ਕਿਵੇਂ ਬਣਿਆ?
ਸਾਡੇ ਨਾਲ ਸਰ ਅਸੀਂ ਨਾ ਇੱਥੇ ਇੱਕ ਸ਼ਰਮਾ ਹੈ ਕੰਪਿਊ ਮਤਲਬ ਸਕੂਟਰ ਠੀਕ ਕਰਦਾ ਉਹ, ਉਹਦੀ ਦੁਕਾਨ 'ਤੇ ਮੈਂ ਅਤੇ ਨਵਪ੍ਰੀਤ ਇਕੱਠੇ ਅਸੀਂ ਸ਼ਾਮ ਨੂੰ ਬੈਠਦੇ ਹਾਂ ਡੇਲੀ। ਉੱਥੇ ਇਹ ਸਾਡੇ ਨੂੰ ਮਤਲਬ ਸੰਪਰਕ ਦੇ ਵਿੱਚ ਇਹ ਆ ਗਿਆ ਅਤੇ ਤਿਆਰੀ ਤਾਂ ਨਵਪ੍ਰੀਤ ਦੀ ਪੰਜਾਬੀ ਦੀ ਬਹੁਤ ਅੱਛੀ ਕਰਵਾ ਰਹੇ ਸੀਗੇ। ਸੋ ਥੋੜ੍ਹੇ ਬਹੁਤੇ ਜਿਹੜੇ ਲੇਖ ਸੀ ਪੰਜਾਬੀ ਦੇ, ਉਹਨਾਂ ਨੂੰ ਸ਼ਿੰਗਾਰਨ ਦੇ ਵਿੱਚ ਅਸੀਂ ਇਹਨਾਂ ਦੀ ਥੋੜ੍ਹੀ ਬਹੁਤੀ ਮਦਦ ਕੀਤੀ। ਬਾਕੀ ਇਹ ਮੁੰਡਾ ਮਿਹਨਤੀ ਹੈ ਜੀ ਅਤੇ ਸਾਡਾ ਵੀਹ ਸਾਲ ਦਾ ਤਜਰਬਾ ਪੜ੍ਹਾਉਣ ਦਾ, ਸੋ ਇਹੀ ਦੱਸਦਾ ਵੀ ਇਹ ਮੁੰਡਾ ਕੁਛ ਨਾ ਕੁਛ ਕਰੂਗਾ ਅਤੇ ਇਹ ਕਰ ਗਿਆ।
ਇਹੋ ਜਿਹਾ ਮੁੰਡੇ 'ਚ ਕੀ ਸੀ? ਇਹ 'ਚ ਟੀਚਰ ਬੰਦਾ ਫੜ ਲੈਂਦਾ ਕਹਿੰਦੇ ਪ੍ਰਾਇਮਰੀ ਤੋਂ ਹੀ। ਤੁਹਾਨੂੰ ਪ੍ਰਾਇਮਰੀ ਵਾਲੇ ਬੱਚਿਆਂ 'ਚ ਪਤਾ ਹੁੰਦਾ ਵੀ ਜੇ ਆਹ ਬੰਦਾ ਤੁਰਿਆ ਗਿਆ ਤਾਂ ਕਿਤੇ ਜਾਊਗਾ।
ਜੀ ਜੀ ਬਿਲਕੁਲ ਜੀ।
ਵੀਹ ਸਾਲ ਦੇ ਤਜਰਬੇ 'ਚੋਂ ਇਹੋ ਜਿਹਾ ਹੋਰ ਵੀ ਆਪਦੇ ਜਵਾਕਾਂ ਨੂੰ ਕੋਈ ਵੇਖ ਕੇ ਕਹਦੇ ਵੀ ਤੁਰ ਪੂਗਾ, ਕੀ ਕੀ ਵੇਖ ਲਿਆ?
ਨਹੀਂ, ਅਸਲ ਦੇ ਵਿੱਚ ਨਾ ਸਰ, ਮਿਸ਼ਨ ਵਾਂਗ ਜਦੋਂ ਕੋਈ ਲੈਂਦਾ ਨਾ ਆਪਦੇ ਟਾਰਗੇਟ ਨੂੰ, ਉਹ ਦੂਰੋਂ ਦਿਖ ਜਾਂਦਾ। ਮੈਂ ਤੇ ਨਵਪ੍ਰੀਤ ਤਾਂ ਦੋ ਸਾਲ ਪਹਿਲਾਂ ਹੀ ਕਹਿ ਰਹੇ ਸੀ ਵੀ ਇਹ ਮੁੰਡਾ ਜਾਵੜੂ, ਤੇ ਚਲਾ ਗਿਆ ਜੀ।
ਹੁਣ ਮੈਂ ਤੁਹਾਡੇ ਕੋਲੇ ਆਉਣਾ, ਤੁਸੀਂ ਮਿੱਤਰ ਵੀ ਹੋ
ਜੀ ਜੀ
ਤੇ ਮੈਂਟਰ ਵੀ ਹੋ।
ਜੀ।
ਮੈਂ ਜਦੋਂ ਇਸ ਤਰ੍ਹਾਂ ਦਾ ਐਗਜ਼ਾਮ ਬੰਦਾ ਦੇ ਰਿਹਾ ਹੁੰਦਾ ਤਾਂ ਮੈਂਟਰ ਦਾ ਯੋਗਦਾਨ ਕਿਹੋ ਜਿਹਾ ਹੁੰਦਾ, ਮੈਂਟਰ ਦਾ ਖੁਦ ਦਾ ਮਕਸਦ ਕਿਹੋ ਜਿਹਾ ਚਾਹੀਦਾ?
ਇਹ ਇਸ ਤਰ੍ਹਾਂ ਦੀਆਂ ਪ੍ਰੈਪਰੇਸ਼ਨਸ ਆ ਜਿਹੜੀਆਂ ਯੂ ਪੀ ਐਸ ਸੀ ਹੈ ਜਾਂ ਪੀ ਸੀ ਐਸ ਜੁਡੀਸ਼ਰੀ ਹੈ, ਕਿ ਵਾਕਈ ਗੱਲ ਸਹੀ ਹੈ ਅਮਰਿੰਦਰ ਦੀ ਕਿ ਇਹਨੂੰ ਮਿਸ਼ਨ ਵਾਂਗ ਲੈਣਾ ਪੈਂਦਾ ਹੈ।
ਹੂੰ
ਨਾ ਸਿਰਫ ਸਟੂਡੈਂਟ ਨੂੰ ਮਿਸ਼ਨ ਵਾਂਗ ਲੈਣਾ ਪੈਂਦਾ, ਬਲਕਿ ਇੱਕ ਅਧਿਆਪਕ ਨੂੰ ਵੀ ਇਹਨੂੰ ਮਿਸ਼ਨ ਵਾਂਗ ਹੀ ਲੈਣਾ ਪੈਂਦਾ।
ਹੂੰ ਹੂੰ
ਤੋ ਅਸੀਂ ਇਹਨਾਂ ਨੂੰ ਮਿਸ਼ਨ ਵਾਂਗ ਲਿਆ। ਇਹ ਬੱਚਾ ਮੇਰੇ ਕੋਲੇ ਆਇਆ, ਉਸ ਤੋਂ ਬਾਅਦ ਪਹਿਲਾਂ ਤਾਂ ਮੈਨੂੰ ਨਹੀਂ ਲੱਗਿਆ, ਪਹਿਲਾਂ ਤਾਂ ਮੈਂ ਲੱਗਿਆ ਵੀ ਮੇਰੇ ਕੋਲੇ ਬਹੁਤ ਸਟੂਡੈਂਟ ਆਉਂਦੇ ਆ, ਉਹ ਹੁੰਦੇ ਆ, ਚਲੇ ਜਾਂਦੇ ਆ। ਫਿਰ ਮੈਂ ਇਹਦੀ ਇੱਕ ਲਗਨ ਦੇਖੀ ਵੀ ਜੇ ਇਹਨੂੰ ਕਹਿਣਾ ਫੋਨ ਬੰਦ ਕਰ ਦੇ, ਇਹਦਾ ਫੋਨ ਬੰਦ ਹੁੰਦਾ ਸੀ ਅਗਲੇ ਦਿਨ। ਜੇ ਇਹਨੂੰ ਕਹਿਣਾ ਆਹ ਕੰਮ ਕਰਕੇ ਲਿਆ, ਤਾਂ ਅਗਲੇ ਦਿਨ ਇਹ ਓਨਾ ਕੰਮ ਨਹੀਂ ਕਰਦਾ ਸੀ, ਉਹ ਤੋਂ ਡੇਢ ਗੁਣਾ ਜਾਂ ਡਬਲ ਕੰਮ ਕਰਕੇ ਲੈ ਕੇ ਆਉਂਦਾ ਸੀ। ਤਾਂ ਥੋੜ੍ਹੇ ਚਿਰ ਬਾਅਦ, ਮਹੀਨੇ ਦੋ ਮਹੀਨਿਆਂ ਬਾਅਦ ਮੈਨੂੰ ਲੱਗਿਆ, ਜਿਵੇਂ ਇੱਕ ਅਧਿਆਪਕ ਨੂੰ ਲੱਗਦਾ ਹੁੰਦਾ ਨਾ ਕਿ ਬੰਦਾ ਮਿਲ ਗਿਆ, ਬੰਦਾ ਮਿਲ ਗਿਆ, ਇਹ ਕਰੂਗਾ ਕੁਛ। ਫਿਰ ਉਹਦੇ 'ਤੇ ਅਧਿਆਪਕ ਵੀ ਲਗਾਤਾਰ ਕੰਮ ਕਰਦਾ, ਉਹਨੂੰ ਵੀ ਇੱਕ ਮਿਸ਼ਨ ਮਿਲ ਜਾਂਦਾ। ਅਧਿਆਪਕ ਦਾ ਮਿਸ਼ਨ ਹੀ ਇਹ ਹੁੰਦਾ ਹੈ ਕਿ ਅੱਛੇ ਵਿਦਿਆਰਥੀ ਫੜਨੇ ਜਿਹੜੇ ਉਸ ਰਾਹ 'ਤੇ ਚੱਲ ਸਕਦੇ ਆ ਜੋ ਅਧਿਆਪਕ ਦੇ ਦਿਮਾਗ 'ਤੇ ਹੁੰਦਾ ਹੈ, ਜੋ ਉਹਦਾ ਮਿਸ਼ਨ ਹੁੰਦਾ ਹੈ। ਅਤੇ ਇਹ ਮਿਸ਼ਨ ਪਹਿਲਾਂ ਹੀ ਬਣਾਈ ਬੈਠੇ ਸੀਗੇ ਅਤੇ ਮੈਨੂੰ ਵੀ ਲੱਗਿਆ ਵੀ ਇਹ ਬੰਦਾ ਮਿਲ ਗਿਆ ਜੋ ਮੈਂ ਲੱਭਦਾ ਸੀ। ਅਤੇ ਉਦੋਂ ਬਾਅਦ ਫਿਰ ਸਾਡਾ ਤਿੰਨ ਸਾਲ ਲਗਾਤਾਰ ਚੱਲਿਆ ਕੰਮ ਇਹ ਜੀ।
ਸਾਥ ਰਿਹਾ। ਹੁਣ ਮੈਂ ਤੁਹਾਡੇ ਕੋਲੇ ਆਉਣਾ, ਲੋੜਾਂ ਕਿਸ ਤਰ੍ਹਾਂ ਦੀਆਂ ਮਹਿਸੂਸ ਨੇ, ਕਿਸ ਤਰ੍ਹਾਂ ਦਾ ਸਾਥ ਲੋੜੀਂਦਾ ਹੁੰਦਾ ਹੈ ਜਿਹੜਾ ਬੰਦਾ ਉਮੀਦਵਾਰ ਹੁੰਦਾ ਇਸ ਤਰ੍ਹਾਂ ਦੀ ਸਾਧਨਾ ਦੇ ਵਿੱਚ?
ਸਭ ਤੋਂ ਪਹਿਲਾਂ ਜੀ ਆਪਾਂ ਨੂੰ ਆਪਦੀ ਸੁਸਾਇਟੀ ਡਿਫਾਈਨ ਕਰਨੀ ਪੈਂਦੀ ਆ ਵੀ ਸਾਡੀ ਸੁਸਾਇਟੀ ਵਿੱਚ ਉੱਦਾਂ ਦੇ ਲੋਕ ਨਾ ਹੋਣ ਜਿਹੜੇ ਨੈਗੇਟਿਵ ਹੋਣ, ਕਿਉਂਕਿ ਇਹ ਤੁਹਾਨੂੰ ਪਤਾ ਨਾ ਹੋਣ ਨੈਗੇਟਿਵ ਪਰਸਨ ਆਪਣੀ ਇਸ ਜਰਨੀ ਦੌਰਾਨ ਆਪਣੇ ਨਾਲ ਨਾ ਹੋਣ, ਕਿਉਂਕਿ ਜੀ ਇਹ ਲੰਮਾ ਪ੍ਰੋਸੈਸ ਹੁੰਦਾ, ਦੋ ਸਾਲ ਤਿੰਨ ਸਾਲ ਲੱਗ ਜਾਂਦੇ ਆ ਅਤੇ ਬਹੁਤ ਸਾਰੇ ਫੇਸਿਸ ਆਉਂਦੇ, ਤੁਸੀਂ ਡੀਮੋਟੀਵੇਟ ਹੁੰਦੇ ਆ, ਕਦੇ ਤੁਹਾਨੂੰ ਲੱਗਦਾ ਵੀ ਕੁਇੱਟ ਕਰ ਦਿਆਂ, ਕਦੇ ਤੁਹਾਨੂੰ ਲੱਗਦਾ ਵੀ ਯਾਰ ਵਾਰੀ ਵਾਰੀ ਉਹੀ ਪੜ੍ਹੀ ਜਾਂਦਾ, ਰਿਵਾਈਜ਼ ਕਰੀ ਜਾਂਦਾ, ਮੈਨੂੰ ਆਉਂਦਾ ਫਿਰ ਵੀ ਰਿਵਾਈਜ਼ ਕਰੀ ਜਾਂਦਾ, ਵੀ ਚੱਲ ਕੀ ਰਿਹਾ ਮੇਰੀ ਲਾਈਫ 'ਚ, ਕੁਛ ਹੋਰ ਐਕਟੀਵਿਟੀ ਹੈ ਨਹੀਂ ਗੀ, ਇਕੱਲੀ ਪੜ੍ਹਾਈ।
ਨਾ ਆਉਣ। ਹੂੰ ਹੂੰ ਹੋ ਕਿਉਂ ਨਹੀਂ ਕੁਛ ਰਿਹਾ?
ਅਤੇ ਬਟ ਫਿਰ ਮੈਨੂੰ ਉਹ ਲੱਗਦਾ ਵੀ ਜੇ ਆਪਣੀ ਲਾਈਫ 'ਚ ਨੈਗੇਟਿਵ ਬੰਦੇ ਹੋਣਗੇ, ਉਹ ਹੋਰ ਆਪਾਂ ਨੂੰ ਹੋਰ ਡੀਮੋਟੀਵੇਟ ਕਰਨਗੇ।
ਹੂੰ
ਅਤੇ ਆਪਣੀ ਸੁਸਾਇਟੀ ਵਿੱਚ ਥੋੜ੍ਹੇ ਲੋਕ ਰੱਖੋ, ਉਹ ਰੱਖੋ ਜਿਹੜੇ ਤੁਹਾਨੂੰ ਮੋਟੀਵੇਟ ਕਰਨ, ਬੂਸਟ ਕਰਨ। ਜਿਵੇਂ ਮੇਰੇ ਨਾਲ ਨਵਪ੍ਰੀਤ ਸਰ ਸੀਗੇ ਜਾਂ ਮੇਰੇ ਪੇਰੈਂਟਸ ਸੀਗੇ ਜਾਂ ਮੇਰੇ ਇੱਕ ਦੋ ਦੋਸਤ ਸੀਗੇ। ਹੁਣ ਮੈਂ ਕਈ ਵਾਰੀ ਡਿਸਟਰਬ ਹੋਣਾ, ਮੈਨੂੰ ਵੀ ਲੱਗਦਾ ਯਾਰ ਵੀ ਛੱਡ ਦਿਆਂ, ਮੈਂ ਕੀ ਕਰੀ ਜਾਂਦਾ। ਸਰ ਨਾਲ ਮੈਂ ਗੱਲ ਕਰਨੀ, ਸਰ ਨੇ ਕਹਿਣਾ ਵੀ ਕੋਈ ਨਹੀਂ, ਤੂੰ ਅੱਜ ਨਾ ਪੜ੍ਹਾਈ ਕਰ, ਦਸ ਬਾਰਾਂ ਕਿਲੋਮੀਟਰ ਸਾਈਕਲ ਚਲਾਇਆ।
ਅਤੇ ਵੀ ਅਗਲੇ ਦਿਨ ਨਵਾਂ ਦਿਨ ਚੜ੍ਹੂਗਾ, ਅਤੇ ਉਵੇਂ ਹੀ ਹੁੰਦਾ ਸੀਗਾ ਜੀ, ਵਾਕਈ ਅਗਲੇ ਦਿਨ ਨਵਾਂ ਦਿਨ ਚੜ੍ਹਦਾ ਸੀ, ਫਿਰ ਮੈਂ ਐਨਰਜੀ ਲੈਵਲ ਉਹੀ ਰੱਖ ਕੇ ਸਟਾਰਟ ਕਰ ਦਿੰਦਾ ਸੀ ਪੜ੍ਹਾਈ।
ਜੀ।
ਅਤੇ ਸੋ ਮੈਨੂੰ ਇਹ ਲੱਗਦਾ ਵੀ ਆਪਣੇ ਆਲੇ ਦੁਆਲੇ ਪੋਜ਼ੀਟਿਵ ਇਨਵਾਇਰਮੈਂਟ ਹੋਣਾ ਚਾਹੀਦਾ, ਜੋ ਬਹੁਤ ਜ਼ਰੂਰੀ ਹੈ ਇਸ ਕੰਪੀਟੀਟਿਵ ਐਗਜ਼ਾਮ ਲਈ।
ਹਰ ਇਨਸਾਨ ਦਾ ਜਦੋਂ ਇਹੋ ਜਿਹਾ ਰਾਹ ਚੁਣਿਆ ਵਾ ਹੁੰਦਾ, ਜ਼ਰੂਰੀ ਨਹੀਂ ਵੀ ਉਹ ਅੱਜ ਹੀ ਮਿਲੇ, ਪੰਜ ਸਾਲਾਂ ਨੂੰ, ਦੋ ਸਾਲਾਂ ਨੂੰ।
ਜੀ ਬਿਲਕੁਲ।
ਜਿਹੜਾ ਮੋਟੀਵੇਟ ਕਰਦਾ ਬੰਦਾ, ਉਹਦੀ ਉਹ ਉਹਦੀ ਆਪ ਦੀ ਸਥਿਤੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ, ਜਾਂ ਉਹਨੂੰ ਉਹ ਕਿਸ ਤਰ੍ਹਾਂ ਦੀ ਮੋਟੀਵੇਸ਼ਨ ਚੁਣ ਕੇ ਉਹਨੂੰ ਉਹਦੇ ਤੱਕ ਭੇਜਣੀ ਚਾਹੀਦੀ ਹੈ ਵੀ ਉਹ ਬਣਿਆ ਰਹੇ?
ਜੀ ਜੀ। ਅਸਲ 'ਚ ਨਾ ਸਰ, ਜਦੋਂ ਇੰਦਰਜੀਤ ਨੇ ਵੀ ਪ੍ਰੀ ਟੈਸਟ ਦਿੱਤਾ, ਉਹਦੇ ਵਿੱਚ ਵੀ ਇਹਦੇ ਇੱਕ ਦੋ ਕੁਐਸਚਨ ਗਲਤ ਇਸ ਕਰਕੇ ਹੋ ਗਏ ਵੀ ਪਜ਼ਲ ਹੋ ਗਿਆ। ਫਿਰ ਮੈਂ ਤੇ ਨਵਪ੍ਰੀਤ ਨੇ ਇਹੀ ਸਲਾਹ ਕੀਤੀ ਵੀ ਆਪਾਂ ਇਹਦੇ ਨਾਲ ਮੇਨ ਟੈਸਟ 'ਚ ਜਾਣਾ। ਫਿਰ ਅਸੀਂ ਚੰਡੀਗੜ੍ਹ ਇਹਦੇ ਨਾਲ ਰਹੇ ਜੀ ਉੱਥੇ, ਤੇ ਇਹਨੂੰ ਮਤਲਬ ਸਾਰਾ ਕੁਝ ਬੰਦੇ ਦੇ ਯਾਦ ਤਾਂ ਹੁੰਦਾ ਹੀ ਹੈ ਜੀ, ਉਹਨਾਂ ਚੀਜ਼ਾਂ ਨੂੰ ਨਾ ਪੈਰਲਲ ਮਤਲਬ ਦਿਮਾਗ ਦੇ ਵਿੱਚ ਰੱਖ ਕੇ ਬੰਦਾ ਲਿਖ ਲੇ, ਇਹਦੀ ਲੋੜ ਹੁੰਦੀ ਹੈ। ਪਰ ਇਹਨੂੰ ਅਸੀਂ ਫਿਰ ਪਜ਼ਲ ਨਹੀਂ ਹੋਣ ਦਿੱਤਾ ਜੀ, ਤੇ ਕਰ ਗਿਆ ਸਰ ਇਹ।
ਸਾਥੀਆਂ ਦਾ ਕੰਮ ਇਹ ਹੁੰਦਾ।
ਬਿਲਕੁਲ
ਇਹ ਇਹ ਮੈਨੂੰ ਚੰਗੀ ਹੈ। ਇੱਕ ਇੱਕ ਗੱਲ ਮੈਨੂੰ ਹੋਰ ਦੱਸੋ, ਸਕੂਟਰ ਦੀ ਸਪੇਅਰ ਪਾਰਟ ਦੀ ਦੁਕਾਨ ਹੈ, ਸਕੂਟਰ ਠੀਕ ਕਰਦੇ ਆ, ਮੈਂ ਦੇਖ ਕੇ ਆਇਆ ਉੱਥੇ।
ਜੀ ਜੀ, ਮੇਨ ਗੱਲ ਹੀ ਇਹ ਹੈ ਜੀ।
ਅੱਛਾ, ਮੈਂ ਮੈਨੂੰ ਇਹ ਲੱਗਿਆ ਵੀ ਉੱਥੇ ਤਾਂ ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਬਣਦੀਆਂ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ, ਕੰਸੰਟਰੇਸ਼ਨ ਕਿਵੇਂ ਬਣਦੀ ਸੀ?
ਅਸਲ 'ਚ ਨਾ ਮੈਂ ਖੁਦ ਵੀ ਜਦੋਂ ਸਕੂਲ ਦੇ ਵਿੱਚ ਪੜ੍ਹਾਉਣਾ ਨਾ, ਵੱਡੇ ਬੱਚੇ ਆ ਮੇਰੇ ਕੋਲੇ ਪਲੱਸ ਵਨ ਟੂ ਦੇ, ਤੁਸੀਂ ਲਗਾਤਾਰ ਚਾਲੀ ਪੰਜਾਹ ਮਿੰਟ ਹੀ ਫੋਕਸ ਕਰ ਸਕਦੇ ਆ ਇੱਕ ਅਧਿਆਪਕ ਵੱਲ, ਉਸ ਤੋਂ ਬਾਅਦ ਤੁਸੀਂ ਬੋਰ ਹੋਣਾ ਸ਼ੁਰੂ ਕਰ ਦਿੰਦੇ ਆ, ਤਾਂ ਕਿਸੇ ਵੀ ਉਮਰ ਦੇ ਹੋਣ। ਵਿੱਚੋਂ ਨਾ ਇੱਕ ਥੋੜ੍ਹੀ ਜਿਹੀ ਰੀਫਰੈਸ਼ਮੈਂਟ ਤੁਹਾਨੂੰ ਚਾਹੀਦੀ ਹੈ। ਜਿਹੜਾ ਚੰਗਾ ਅਧਿਆਪਕ ਹੈ ਉਹ ਪੱਚੀ ਕੁ ਮਿੰਟ ਲਗਾਤਾਰ ਪੜ੍ਹਾਉਂਦਾ, ਉਸ ਤੋਂ ਬਾਅਦ ਕੋਈ ਚੁਟਕਲਾ ਸੁਣਾਉਂਦਾ ਹੈ ਜਾਂ ਕੋਈ ਰੌਚਕ ਗੱਲ ਸੁਣਾਉਂਦਾ ਹੈ, ਤਾਂ ਉਹ ਉਹਨਾਂ ਦਾ ਮਨੋਰੰਜਨ ਵੀ ਕਰਦਾ ਰਹਿੰਦਾ ਅਤੇ ਨਾਲ ਪੜ੍ਹਾਉਂਦਾ ਵੀ ਰਹਿੰਦਾ ਹੈ। ਤਾਂ ਉਸ ਦੁਕਾਨ 'ਤੇ ਬਹੁਤ ਸਾਰੀਆਂ ਸਮਾਜਿਕ ਗੱਲਾਂ ਵੀ ਹੁੰਦੀਆਂ ਸੀ, ਬਹੁਤ ਸਾਰੀਆਂ ਹਾਸੇ ਖੇਡੇ ਵਾਲੀਆਂ ਗੱਲਾਂ ਵੀ ਹੁੰਦੀਆਂ ਸੀ, ਇੰਟਰਟੇਨਮੈਂਟ ਅਤੇ ਸਟੱਡੀ ਨਾਲ ਨਾਲ ਚੱਲਦੀ ਰਹਿੰਦੀ ਸੀ। ਜਦੋਂ ਅਸੀਂ ਇੰਟਰਟੇਨਮੈਂਟ ਕਰਦੇ ਸੀ, ਅਸੀਂ ਬਹੁਤ ਸੀਰੀਅਸ ਹੁੰਦੇ ਸੀ, ਸਾਨੂੰ ਪਤਾ ਹੁੰਦਾ ਸੀ ਵੀ ਇੱਦੋਂ ਬਾਅਦ ਫੇਰ ਅਸੀਂ ਜਾ ਕੇ ਫੋਕਸ ਉੱਥੇ ਹੀ ਕਰਨਾ ਹੈ। ਤਾਂ ਉਹ ਇੱਕ ਜਿਹੜਾ ਆਪਾਂ ਕਹਿੰਦੇ ਨਾ ਪਲੇ ਵੇ ਮੈਥਡ ਜਾਂ ਕਹਿ ਦਿੰਦੇ ਹਾਂ ਕਿ ਇੰਟਰਟੇਨਿੰਗ ਮੈਥਡ, ਉਹ ਸਾਡਾ ਚੱਲਦਾ ਰਿਹਾ ਉਸ ਦੁਕਾਨ 'ਤੇ। ਉਹ ਵੀ ਦੁਕਾਨਦਾਰ ਸਾਡਾ ਮਿੱਤਰ ਹੈ, ਬੜਾ ਅੱਛਾ ਉਹ ਸਾਡੇ ਨਾਲ ਨਿਭਿਆ। ਤਿੰਨ ਸਾਲ ਉਹਨੇ ਸਾਨੂੰ ਤਿੰਨ ਚਾਰ ਕੁਰਸੀਆਂ ਪ੍ਰੋਵਾਈਡ ਕਰੀ ਰੱਖੀਆਂ, ਇਹ ਉਹਦੇ ਲਈ ਬਹੁਤ ਔਖੀ ਗੱਲ ਸੀ ਵੈਸੇ, ਪਰ ਉਹਨੇ ਵੀ ਸਾਡਾ ਸਾਥ ਨਹੀਂ ਛੱਡਿਆ, ਕਿਉਂਕਿ ਉਹਨੂੰ ਵੀ ਲੱਗਦਾ ਸੀ ਕਿ ਕੁਛ ਚੰਗਾ ਹੋ ਰਿਹਾ। ਹਰੇਕ ਇਨਸਾਨ ਚਾਹੁੰਦਾ ਹੈ ਕਿ ਸਕੂਟਰ ਠੀਕ ਕਰੀ ਜਾਣੇ ਹੋਰ ਗੱਲ ਆ, ਉਹਦੀ ਜੋਬ ਹੈ, ਪਰ ਉਹਨੂੰ ਲੱਗਦਾ ਕਿ ਸਮਾਜ ਦੇ ਵਿੱਚ ਕੁਛ ਚੰਗਾ ਹੋ ਰਿਹਾ ਤਾਂ ਮੈਂ ਵੀ ਕਰ ਦਿਆਂ।
ਕਿਆ ਬਾਤ। ਹੁਣ ਮੈਂ ਤੁਹਾਡੇ ਤੱਕ ਆਉਣਾ। ਇਹ ਕਹਾਣੀਆਂ ਬੜੀਆਂ ਰੌਚਕ ਸੁਣਨੀ ਚਾਹੁੰਦੇ ਹਾਂ ਕਿ ਕਮਰਾ ਬੰਦ ਕਰਕੇ ਪੜ੍ਹਨਾ ਚਾਹੀਦਾ। ਤੁਸੀਂ ਕਮਰਾ ਛੱਡੋ, ਸੜਕ 'ਤੇ ਬੈਠ ਕੇ ਪੜ੍ਹਦੇ ਰਹੇ ਆ। ਚਲੋ ਦੂਜੀ ਤਿਆਰੀ ਕਮਰਾ ਬੰਦ ਕਰਕੇ ਵੀ ਕੀਤੀ, ਕੋਚਿੰਗ ਵੀ ਲਈ। ਕਮਰਾ ਖੋਲ੍ਹ ਕੇ ਵਾਲੀ ਜਿਹੜੀ ਸੜਕ ਕੋਲੇ ਤਿਆਰੀ ਸੀ ਉਹ ਕਿਵੇਂ ਰਹੀ, ਉਹਦਾ ਐਕਸਪੀਰੀਅੰਸ ਕਿਵੇਂ ਰਿਹਾ?
ਉਹ ਨਾ ਜੀ, ਮੈਂ ਉਹਨੂੰ ਇਹ ਸਮਝਦਾ ਸੀ ਵੀ ਉਹ ਮੇਰਾ ਰਿਫਰੈਸ਼ਮੈਂਟ ਜਾਂ ਫਰੈਸ਼ ਹੋਣ ਦਾ ਟਾਈਮ ਆ, ਅਤੇ ਕਿਉਂਕਿ ਸਾਰਾ ਦਿਨ ਮੈਂ ਘਰੇ ਪੜ੍ਹਦਾ ਰਹਿੰਦਾ ਸੀਗਾ ਜੀ, ਕਮਰੇ 'ਚ ਬੈਠਾ, ਚਲੋ ਘਰਦਿਆਂ ਨਾਲ ਥੋੜ੍ਹੀ ਬਹੁਤ ਇੰਟਰੈਕਸ਼ਨ ਹੁੰਦੀ ਸੀ ਜਦੋਂ ਖਾਣਾ ਹੈ ਨਾ ਖਾਣਾ ਜਾਂ ਉੱਦਾਂ ਦਸ ਮਿੰਟ ਉਹਨਾਂ ਕੋਲ ਬੈਠਣਾ, ਅਤੇ ਸਾਰਾ ਦਿਨ ਤਾਂ ਘਰੇ ਬੋਰ ਵੀ ਹੋ ਜਾਈਦਾ ਜੀ। ਫਿਰ ਮੈਂ ਸ਼ਾਮ ਨੂੰ ਜਦੋਂ ਮੈਂ ਘੰਟਾ ਸਰ ਹੋਰਾਂ ਕੋਲ ਆਉਂਦਾ ਸੀ, ਉਹਦੇ ਮੇਰੇ ਦੋ ਪਰਪਸ ਸੀ। ਇੱਕ ਤਾਂ ਚਲੋ ਪੰਜਾਬੀ ਪੜ੍ਹਨ ਵਾਸਤੇ ਜਾਂ ਕੋਈ ਜੀ ਕੇ ਦਾ ਡਿਸਕਸ ਕਰਨ ਵਾਸਤੇ, ਇੱਕ ਮੇਰਾ ਵੀ ਮਾਇੰਡ ਫਰੈਸ਼ ਕਰਨ ਲਈ ਵੀ ਆਉਂਦਾ ਸੀ। ਹੁਣ ਉੱਥੇ ਹਾਸਾ ਮਖੌਲ ਹੋਈ ਜਾਂਦਾ ਸੀ ਇਹੀ ਸ਼ੋਪ 'ਤੇ, ਅਤੇ ਉਹਨਾਂ ਨਾਲ ਮੇਰਾ ਮਾਇੰਡ ਫਰੈਸ਼ ਰਹਿੰਦਾ ਸੀਗਾ ਜੀ। ਅਤੇ ਚਲੋ ਘੰਟਾ ਕੁ ਆਪਾਂ ਨੂੰ ਪੂਰੇ ਦਿਨ ਦੇ ਚੌਵੀ ਘੰਟੇ ਵਿੱਚੋਂ ਇੱਕ ਘੰਟਾ ਚਲੋ ਰਿਫਰੈਸ਼ਮੈਂਟ ਲਈ, ਮਾਇੰਡ ਫਰੈਸ਼ ਲਈ ਚਾਹੀਦਾ ਹੀ ਹੈ ਜੀ। ਅਤੇ ਉਹ ਮੈਨੂੰ ਲੱਗਦਾ ਸੀ ਵੀ ਉਹ ਮੇਰੇ ਦੋਨੇ ਪਰਪਸ ਸੋਲਵ ਹੋਏ ਆ, ਪੜ੍ਹਾਈ ਵਾਲਾ ਵੀ ਅਤੇ ਮਾਇੰਡ ਫਰੈਸ਼ ਕਰਨ ਵਾਲਾ।
ਮੈਂ ਬਹੁਤ ਸਾਰੇ ਅਫਸਰਾਂ ਦੀਆਂ ਇੰਟਰਵਿਊਜ਼ ਕੀਤੀਆਂ, ਉਹਨਾਂ ਦੇ ਬੱਚੇ ਬਹੁਤੇ ਯੂ ਪੀ ਐਸ ਸੀ ਨੂੰ ਟੱਪ ਨਹੀਂ ਸਕੇ। ਤੁਸੀਂ ਮੈਨੂੰ ਪਹਿਲੀ ਸ਼ੁਰੂਆਤ 'ਚ ਕਿਹਾ ਸੀ ਕਿ ਸਾਡੇ ਬੈਕਗਰਾਉਂਡ ਦੇ ਵਿੱਚ ਇਹ ਕਹਾਣੀ ਹੈਗੀ ਕਿ ਜੱਜ ਹੈਗੇ ਫੈਮਿਲੀ 'ਚ, ਜਾਂ ਤਾਂ ਸਹੂਲਤਾਂ ਉਵੇਂ ਦੀਆਂ ਹੁੰਦੀਆਂ ਜਾਂ ਡਿਸਿਪਲਿਨ ਨਹੀਂ ਹੁੰਦਾ।
ਹਾਂਜੀ।
ਤੁਹਾਨੂੰ ਕੀ ਲੱਗਦਾ ਅੱਜ ਸਕੈਨ ਕਰਕੇ ਆਪਦੇ ਆਪ 'ਚੋਂ ਵੀ ਤੁਹਾਡੇ 'ਚ ਕੀ ਬਿਹਤਰੀਨ ਚੀਜ਼ਾਂ ਸੀ, ਜਾਂ ਤੁਹਾਡਾ ਤੁਹਾਡਾ ਹੌਸਲਾ ਕੌਣ ਰਿਹਾ ਵੀ ਜਿਹਨੇ ਤੁਹਾਡੇ 'ਚ ਕੁਛ ਚੀਜ਼ਾਂ ਇਹੋ ਜਿਹੀਆਂ ਪਾਤੀਆਂ, ਕਿਹੜੀਆਂ ਸੀਗੀਆਂ ਜਿਨ੍ਹਾਂ ਨੇ ਤੁਹਾਨੂੰ ਇੱਥੋਂ ਤੱਕ ਲੈ ਕੇ ਆਂਦਾ?
ਜੇ ਜੀ ਮੋਟੀਵੇਸ਼ਨ ਦੀ ਗੱਲ ਕਰਾਂ ਤਾਂ ਮੇਨਲੀ ਮੋਟੀਵੇਸ਼ਨ ਮੇਰੇ ਪੇਰੈਂਟਸ ਸੀ ਅਤੇ ਰਾਹੁਲ ਸਰ ਸੀ, ਨਵਪ੍ਰੀਤ ਸਰ ਸੀ।
ਹੂੰ।
ਹੁਣ ਉਹ ਐਂ ਕਹਿੰਦੇ ਸੀ ਯਾਰ ਵੀ ਤੂੰ ਨਹੀਂ ਕਰੇਂਗਾ ਤਾਂ।
ਜਦੋਂ ਇਹ ਨਹੀਂ ਮਿਲੇ ਸੀ, ਮੈਂ ਉਦੋਂ ਦੀ ਗੱਲ ਕਰ
ਉਦੋਂ ਮੇਰਾ ਆਪਦਾ ਸੈੱਟ ਸੀ, ਮੈਂ ਕਰੂੰਗਾ ਵੀ ਮੈਂ ਹੀ ਕਰੂੰਗਾ ਜੀ, ਜੋ ਕਰਨਾ ਤਾਂ ਫਿਰ ਕਰਨਾ ਹੀ ਆ।
ਇਹ ਇਹ ਇਸ ਸਵਾਲ ਦੇ ਥੱਲੇ ਵੀ ਬਹੁਤ ਕੁਛ ਹੈ।
ਹਾਂਜੀ।
ਕਰੂੰਗਾ ਤੇ ਤਕਨੀਕ, ਹੱਠ ਹੁੰਦਾ ਇੱਕ ਤਕਨੀਕ ਹੁੰਦੀ ਹੈ।
ਹਾਂਜੀ।
ਇਹ ਇਸ ਪੱਖ ਨੂੰ ਤੁਸੀਂ ਕਿਵੇਂ ਦੇਖਦੇ?
ਪਹਿਲਾਂ ਜੀ ਮੇਰਾ ਸ਼ੁਰੂ ਤੋਂ ਇਹ ਸੈੱਟ ਸੀ ਵੀ ਟਿਲ ਦੀ ਕਾਲਜ ਲਾਈਫ ਮੈਂ ਇੰਜੋਏ ਕਰਨਾ, ਮੈਂ ਆਪਦੀ ਐਨਰਜੀ ਕਾਲਜ ਟਾਈਮ ਤੱਕ ਵੇਸਟ ਨਹੀਂ ਕਰੂੰਗਾ। ਅਤੇ ਐਗਜ਼ਾਮ ਤੋਂ ਪਹਿਲਾਂ ਵੀ ਮੈਂ ਇੱਕ ਰਾਤ ਪਹਿਲਾਂ ਪੜ੍ਹ ਕੇ ਪੇਪਰ ਦੇ ਆਉਂਦਾ ਹੁੰਦਾ ਸੀ ਅਗਲੇ ਦਿਨ, ਵੀ ਕਦੇ ਮੈਂ ਆਏ ਨਹੀਂ ਵੀ ਪੇਪਰ ਆ ਗਏ ਤਾਂ ਚਲੋ ਚਲੋ ਕਿਤਾਬਾਂ ਚੱਕ ਕੇ ਬੈਠ ਜਾਓ। ਅਤੇ ਮੈਨੂੰ ਪਤਾ ਸੀ ਮੈਂ ਕਦੋਂ ਆਪਦੀ ਐਨਰਜੀ ਕਿਸੇ ਉਸ ਕੰਮ 'ਤੇ ਲਾਉਣੀ ਜਿ- ਜਿਹੜਾ ਮੇਰਾ ਮੇਨ ਟਾਰਗੇਟ ਆ। ਅਤੇ ਜਦ
ਨਹੀਂ, ਇਹ ਇਹ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਇਹ ਐਨਰਜੀ ਇੱਥੇ ਜਾ ਕੇ ਐਂ ਲਾਉਣੀ ਹੈ? ਇਹ ਵੀ ਕਿਸੇ ਨੇ ਕੋਈ ਪੁਆਇੰਟ ਤੋਂ ਬੰਦਾ ਕੋਈ ਉੜਦੇ ਪੰਛੀ ਤੋਂ ਜਹਾਜ਼ ਬਣਿਆ ਕਹਿੰਦੇ, ਕਿ ਕੋਈ ਕੋਈ ਕਿਤੋਂ ਤਾਂ ਪਤਾ ਲੱਗਦਾ ਹੀ ਹੈ।
ਨਹੀਂ, ਇਹ ਆਪਣੇ ਆਪ ਹੀ ਆਇਆ ਜੀ ਮਨ 'ਚ।
ਹੂੰ।
ਐਕਚੁਅਲੀ ਹੁਣ ਤੁਹਾਨੂੰ ਮੈਂ ਕ੍ਰਿਕਟ ਦੀ ਗੱਲ ਤਾਂ ਕੀਤੀ, ਪਰ ਮੇਰੇ ਘਰ ਦੇ ਤਾਂ ਹਮੇਸ਼ਾ ਮੈਨੂੰ ਰੋਕਦੇ ਸੀ।
ਹੂੰ।
ਜਿਵੇਂ ਅਕਸਰ ਹੀ ਆਪਾਂ ਦੇਖਦੇ ਹਾਂ ਪੇਰੈਂਟਸ ਕਹਿੰਦੇ ਵੀ ਪੜ੍ਹਾਈ ਵੱਲ ਧਿਆਨ ਦੇ, ਸਾਰਾ ਸਾਰਾ ਦਿਨ ਪਿੰਡਾਂ 'ਚ ਖੇਡਣ ਜਾ ਵੜਨਾ, ਟੂਰਨਾਮੈਂਟ ਜਾਂ ਆਪਣੇ ਪੇਂਡੂ ਟੂਰਨਾਮੈਂਟ ਹੁੰਦੇ ਆ, ਪਿੰਡਾਂ 'ਚ ਖੇਡਣ ਜਾਣਾ, ਜਾਂ ਸੰਡੇ ਹੁੰਦਾ ਸੀ ਲੈਦਰ ਖੇਡਦੇ ਸੀਗੇ ਸਵੇਰੇ, ਇੱਕ ਮੈਚ ਸਵੇਰੇ ਹੁੰਦਾ ਸੀ, ਇੱਕ ਦੁਪਹਿਰੇ, ਸਾਰਾ ਸਾਰਾ ਦਿਨ ਨਿਕਲ ਜਾਣਾ।
ਹੂੰ।
ਅਤੇ ਘਰਦਿਆਂ ਨੇ ਕਹਿਣਾ ਯਾਰ ਵੀ ਤੂੰ ਖੇਡਣ 'ਚ ਹੀ ਰਹਿੰਦਾ, ਵੀ ਪੜ੍ਹਾਈ ਵੱਲ ਧਿਆਨ ਦੇ। ਵੀ ਪੇਰੈਂਟਸ ਨੂੰ ਹੁਣ ਪਤਾ ਨਹੀਂ ਵੀ ਉਹਨਾਂ ਨੂੰ ਐਂ ਲੱਗਦਾ ਵੀ ਜੇ ਸ਼ੁਰੂ ਤੋਂ ਹੀ ਪੜ੍ਹੂਗਾ ਫੇਰ ਹੀ ਬੰਦਾ ਸਕਸੈਸਫੁਲ ਹੋਊਗਾ। ਅਤੇ ਉਦੋਂ ਤਾਂ ਮੈਂ ਉਹਨਾਂ ਦੀ ਗੱਲ ਨਹੀਂ ਸੁਣੀ ਜੀ, ਮੈਂ ਕਹਿੰਦਾ ਕੋਈ ਨਹੀਂ ਕੋਈ ਨਹੀਂ ਵੀ ਮੈਂ ਆਪੇ ਕਰ ਲੂੰਗਾ। ਅਤੇ ਹੁਣ ਜਦੋਂ ਮੈਂ ਸਿਲੈਕਟ ਹੋ ਗਿਆ, ਮੇਰੇ ਪੇਰੈਂਟਸ ਵੀ ਕਹਿੰਦੇ ਆ, ਕਹਿੰਦੇ ਅਸੀਂ ਇਹਨੂੰ ਬਹੁਤ ਸਮਝਾਇਆ ਵੀ ਹਟ ਜਾ ਖੇਡਣੋਂ, ਪਰ ਇਹ ਹਟਿਆ ਨਹੀਂ, ਅਤੇ ਜਦੋਂ ਇਹਨੇ ਹਟਣਾ ਸੀ ਆਪ ਹੀ ਹਟ ਗਿਆ।
ਜਾਣੀ ਉਹ ਫੋਕਸ ਕਰ ਲਿਆ।
ਹਾਂਜੀ।
ਇਹ ਇਸ ਗੱਲ ਦੀ ਇਸ ਗੱਲ ਦੀ ਪੁੱਛ ਜਿਹੜੀ ਉਹ ਕਹਿੰਦੇ ਤਸਦੀਕ ਕਿਵੇਂ ਕਰਦੇ ਹੋ ਤੁਸੀਂ ਇਸ ਗੱਲ ਨੂੰ?
ਨਹੀਂ, ਅਸਲ ਦੇ ਵਿੱਚ ਨਾ ਸਰ ਤਿਆਰੀ ਤਾਂ ਮੁੰਡੇ ਨੇ ਪੂਰੀ ਸੀਰੀਅਸ ਹੋ ਕੇ ਕੀਤੀ, ਪਰ ਤੁਸੀਂ ਜਿਹੜਾ ਤੁਹਾਡਾ ਸਵਾਲ ਸੀ ਨਾ, ਉਹ ਉਹਦੇ ਤੱਕ ਇਹ ਪਹੁੰਚਿਆ ਨਹੀਂ। ਅਸਲ ਦੇ ਵਿੱਚ ਕਈ ਵਾਰੀ ਇੱਕ ਚੋਟ ਵੀ ਇੱਕ ਦੋ ਇਹਨਾਂ ਦੇ ਰਿਸ਼ਤੇਦਾਰ ਕਹਿ ਲਈਏ ਜਾਂ ਇਹਦੇ ਸੱਜਣ ਲੈ, ਉਹਨਾਂ ਨੇ ਜ਼ਰੂਰ ਮਾਰੀ ਇਹਨੂੰ।
ਆ ਮੈਂ ਉੱਥੇ ਲਿਜਾਣਾ ਚਾਹੁੰਦਾ ਸੀ।
ਹਾਂ, ਤੇ ਉਹ ਉਹਨਾਂ ਨੇ ਮਾਰੀ ਤਾਂ ਫਿਰ ਫਿਰ ਇਹ ਉਦੋਂ ਬਾਅਦ ਸੀਰੀਅਸ ਹੋ ਗਏ।
ਹਾਂ, ਜਾਣੀ ਸੱਤ
ਇਹ ਸਾਡੇ ਨਾਲ ਵੀ ਸਾਂਝੀਆਂ ਕਰਦਾ ਸੀ ਉਹ ਗੱਲਾਂ, ਪਰ ਉਹਨਾਂ ਨੇ ਮਤਲਬ ਕਿਹਾ ਹੀ ਕੁਛ ਇਸ ਤਰ੍ਹਾਂ ਦੀਆਂ ਗੱਲਾਂ, ਸ਼ਾਇਦ ਇਹ ਤੁਹਾਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਦੂਗਾ।
ਆ ਡੰਡੇ ਜੇ ਲੈ ਕੇ ਕਹਿੰਦੇ ਕਹਿੰਦੇ ਡੰਡੇ ਜੇ ਲੈ ਕੇ ਫਿਰਦਾ ਰਹਿੰਦਾ, ਇਹ ਕਿਤੋਂ ਜੱਜ ਬਣ ਜੂ ਇਹ ਚੀਜ਼ਾਂ।
ਬਿਲਕੁਲ ਬਿਲਕੁਲ।
ਤਾਂ ਇਹੀ ਮੈਂ ਸਵਾਲ ਤੁਹਾਡੇ ਤੱਕ ਲੈ ਕੇ ਆਉਣਾ।
ਜੀ ਜੀ ਅਸਲ 'ਚ ਨਾ ਕਈ ਤਰ੍ਹਾਂ ਦੀਆਂ ਸਥਿਤੀਆਂ 'ਚੋਂ ਗੁਜ਼ਰਦਾ ਇੱਕ ਵਿਦਿਆਰਥੀ, ਅਸੀਂ ਵੀ ਦੇਖਦੇ ਹੁੰਦੇ ਹਾਂ। ਸਾਡਾ ਤਜਰਬਾ ਰਿਹਾ ਕਿ ਕਈ ਵਿਦਿਆਰਥੀ ਨਾ ਬਹੁਤ ਸਾਨੂੰ ਲੱਗਦਾ ਹੁੰਦਾ ਕਿ ਇਹ ਨਾਲਾਇਕ ਹੈ, ਆਮ ਟੀਚਰਾਂ ਨੂੰ ਲੱਗਦਾ ਹੁੰਦਾ, ਮੈਨੂੰ ਨਹੀਂ ਕਦੇ ਲੱਗਿਆ। ਪਰ ਮੈਂ ਦੇਖਦਾ ਹੁੰਦਾ ਤਿੰਨ ਚਾਰ ਸਾਲ ਲਗਾਤਾਰ ਜਦੋਂ ਅਸੀਂ ਸਬਰ ਨਾਲ ਪੜ੍ਹਾਉਣੇ ਹੈ, ਕਰਦੇ ਹਾਂ, ਤਾਂ ਇੱਕਦਮ ਹੀ ਚੱਲ ਪੈਂਦਾ ਵਿਦਿਆਰਥੀ। ਉਹ ਵਾਕਈ ਗੱਲ ਸਹੀ ਹੈ, ਕਿਤੇ ਨਾ ਕਿਤੇ ਕੋਈ ਨਾ ਕੋਈ ਉਹਨੂੰ ਠੋਕਰ ਵੱਜਦੀ ਹੈ, ਉਹਦਾ ਕੋਈ ਨਾ ਕੋਈ ਪ੍ਰੋਰ ਪ੍ਰੇਰਨਾ ਸਰੋਤ ਮਿਲਦਾ। ਮੈਂ ਆਪ ਵੀ ਖੁਦ ਵੀ ਇਸੇ ਤਰ੍ਹਾਂ ਦਾ ਹੀ ਵਿਦਿਆਰਥੀ ਸੀਗਾ। ਅੱਠਵੀਂ ਤੱਕ ਮੈਂ ਬਿਲਕੁਲ ਨਹੀਂ ਪੜ੍ਹਿਆ। ਉਸ ਤੋਂ ਬਾਅਦ ਮੈਨੂੰ ਇਉਂ ਲੱਗਿਆ ਕਿ ਅਧਿਆਪਕਾਂ ਦੀਆਂ ਝਿੜਕਾਂ ਖਾਈ ਜਾਣੀਆਂ ਇਹ ਠੀਕ ਨਹੀਂ ਹੈਗਾ, ਇਹਦੇ 'ਚ ਤੁਹਾਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਹੈ। ਅਤੇ ਮੈਂ ਇੱਕਦਮ ਹੀ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਫਿਰ ਟੋਪਰ ਰਿਹਾ। ਤਾਂ ਕਿਤੇ ਤੁਹਾਨੂੰ ਆਪਦੇ ਅੰਦਰੋਂ ਹੀ ਇੱਕ ਆਵਾਜ਼ ਆਉਂਦੀ ਹੈ ਜਿਹੜੀ ਤੁਹਾਨੂੰ ਕਹਿੰਦੀ ਹੈ ਵੀ ਨਹੀਂ, ਹੁਣ ਬਹੁਤ ਹੋ ਗਿਆ। ਅਤੇ ਉਸ ਤੋਂ ਬਾਅਦ ਫਿਰ ਤੁਸੀਂ ਚੱਲ ਪੈਂਦੇ ਆ। ਬੰਦੇ ਦਾ ਦਿਮਾਗ ਖੁੱਲ੍ਹਾ ਹੋਣਾ ਚਾਹੀਦਾ, ਉਹ ਬੰਦ ਨਹੀਂ ਹੋਇਆ ਹੋਣਾ ਚਾਹੀਦਾ, ਨਹੀਂ ਤਾਂ ਸਕੂਲੀ ਪੜ੍ਹਾਈ ਤੋਂ ਬਿਨਾਂ ਅਵਾਰਾਗਰਦੀ ਦੇ ਦਿਨਾਂ 'ਚ ਲੋਕ ਬਹੁਤ ਕੁਛ ਜ਼ਿਆਦਾ ਸਿੱਖਦੇ ਹੈ।
ਸਬਜੈਕਟਸ ਨੂੰ ਕਿਵੇਂ ਪਲਾਨ ਕੀਤਾ, ਲਾਈਨ ਅਪ ਕੀਤਾ, ਕਿਹੜੀ ਚੀਜ਼ ਨੂੰ ਫੋਕਸ ਕੀਤਾ, ਨੋਟਸ ਆਪ ਬਣਾਏ, ਲਿਖੇ, ਕੀ ਕੀਤਾ?
ਪਹਿਲਾਂ ਤਾਂ ਜਿਹੜੇ ਇੰਸਟੀਟਿਊਟ ਤੋਂ ਰਾਹੁਲ ਸਰ ਨੋਟਸ ਲਿਖਾਉਂਦੇ ਸੀਗੇ, ਉਵੇਂ ਚਲੋ ਸਬ ਸਿਲੇਬਸ ਕਵਰ ਕੀਤਾ ਸਾਰਾ ਜੀ। ਅਤੇ ਉਸ ਤੋਂ ਬਾਅਦ ਵੀ ਜਿਵੇਂ ਸਪੋਜ਼ ਆਪਣਾ ਇੱਕ ਸਬਜੈਕਟ ਓਵਰ ਹੋ ਗਿਆ, ਸਪੋਜ਼ ਸੀ ਪੀ ਸੀ ਆ, ਅਤੇ ਉਹਨੂੰ ਰਿਵਾਈਜ਼ ਕੀਤਾ ਜੀ। ਸਬਜੈਕਟ ਕਲਾਸ 'ਚ ਓਵਰ ਹੋਣ ਤੋਂ ਬਾਅਦ ਰਿਵਾਈਜ਼ ਕੀਤਾ ਪੂਰਾ, ਉਹਦਾ ਟੈਸਟ ਦਿੱਤਾ ਜੀ, ਪ੍ਰੀਲਿਮਸ ਦਿੱਤਾ, ਮੇਨਸ ਦਿੱਤਾ। ਫਿਰ ਉਹ ਚੈੱਕ ਕਰਾਏ ਜਿਹੜੇ ਮੇਰੇ ਟੀਚਰ ਸੀ ਉੱਥੇ ਇੰਸਟੀਟਿਊਟ, ਉਹਨਾਂ ਨੇ ਰਿਵਿਊ ਦਿੱਤਾ ਵੀ ਤੇਰੀਆਂ ਕੀ ਗਲਤੀਆਂ। ਫਿਰ ਉਹ 'ਤੇ ਐਨਾਲਾਈਜ਼ ਕੀਤਾ ਵੀ ਮੇਰੀਆਂ ਕੀ ਗਲਤੀਆਂ ਹੋ ਰਹੀਆਂ। ਫਿਰ ਜਦੋਂ ਦੁਬਾਰਾ ਟੈਸਟ ਦਿੱਤਾ, ਫਿਰ ਉਹ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ। ਇੱਦਾਂ ਕਰਦੇ ਕਰਦੇ ਜੀ ਟਿਲ ਦੀ ਮੇਨਸ ਮੈਂ ਇੱਦਾਂ ਹੀ ਕੰਟੀਨਿਊਸ ਰਿਵੀਜ਼ਨ ਕਰਦਾ ਗਿਆ ਜੀ। ਅਤੇ at the end I think I wrote about one thousand answers, ਵੀ ਇੱਕ ਹਜ਼ਾਰ ਆਨਸਰ ਮੈਂ ਲਿਖਤਾ ਸੀ ਸਾਰੇ ਸਬਜੈਕਟਸ ਨੂੰ ਮਿਲਾ ਕੇ। ਅਤੇ ਨਾਲ ਨਾਲ ਡੇਲੀ ਮੇਰਾ ਹੁੰਦਾ ਸੀ ਵੀ ਘੰਟਾ ਇੰਗਲਿਸ਼ ਕਰਨੀ ਹੈ, ਘੰਟਾ ਪੰਜਾਬੀ।
ਅਤੇ ਡੇਲੀ ਨਿਊਜ਼ਪੇਪਰ ਪੜ੍ਹਦਾ ਸੀ ਇੰਗਲਿਸ਼ ਦਾ, ਪੰਜਾਬੀ ਦਾ, ਉਹ 'ਚੋਂ ਆਰਟੀਕਲਸ ਆਉਂਦੇ ਸੀ ਪੰਜਾਬੀ ਟ੍ਰਿਬਿਊਨ 'ਚ, ਅਤੇ ਉਹ ਜਿੱਥੇ ਮੈਨੂੰ ਲੱਗਦਾ ਸੀ ਵੀ ਮੇਰੇ ਕੰਮ ਦਾ, ਉਹਨੂੰ ਮੈਂ ਕੱਟ ਪੇਸਟ ਹੈ ਨਾ ਕਰਕੇ ਵੀ ਆਪਦੇ ਨੋਟ ਕਰ ਲੈਂਦਾ ਸੀਗਾ ਵੀ ਇਹ ਮੈਂ ਐਸੇ ਵਿੱਚ ਵਰਤ ਸਕਦਾ। ਇੱਦਾਂ ਹੀ ਮੈਂ ਤਕਰੀਬਨ ਚਾਲੀ ਪੰਜਾਹ ਟੋਪਿਕ ਇੰਗਲਿਸ਼ ਦੇ ਐਸੇਸ ਦੇ ਤਿਆਰ ਕਰ ਲਏ, ਇੱਦਾਂ ਹੀ ਪੰਜਾਬੀ ਦੇ, ਉਹ ਵੀ ਡੇਲੀ ਰਿਵਾਈਜ਼ ਕਰਨੇ। ਅਤੇ ਜਦੋਂ ਪ੍ਰੀ ਦਾ ਰਿਜ਼ਲਟ ਆਊਟ ਹੋ ਗਿਆ, ਫਿਰ ਉਸ ਦਿਨ ਤੋਂ ਲੈ ਕੇ ਐਂਡ ਤੱਕ ਮੈਂ ਡੇਲੀ ਇੱਕ ਐਸੇ ਲਿਖਦਾ ਹੁੰਦਾ ਸੀ, ਇੱਕ ਇੰਗਲਿਸ਼ ਦਾ, ਇੱਕ ਪੰਜਾਬੀ ਦਾ, ਬਿਨਾਂ ਦੇਖੇ, ਅਤੇ ਟਿਲ ਦੀ ਮੇਨਸ ਉਹ ਪ੍ਰੋਸੈਸ ਕੰਟੀਨਿਊ ਰਿਹਾ ਜੀ। ਅਤੇ ਇੱਦਾਂ ਹੀ ਫਿਰ ਐਟ the and ਚਲੋ ਸਕਸੈਸ ਮਿਲੀ।
ਕਦੇ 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 ਬੰਦਾ ਡੋਲ ਜਾਂਦਾ ਹੈ। ਰਿਕਵਰੀ ਕਿਵੇਂ ਕਰਦੇ ਸੀ ਜਦੋਂ ਡੋਲ ਜਾਂਦੇ ਸੀ, ਕਿਸ਼ਤੀ ਡੋਲ ਜਾਂਦੀ ਸੀ ਜਦੋਂ?
ਉਹਦੇ ਵਾਸਤੇ ਅਸੀਂ ਸੀਗੇ ਜੀ।
ਉਹ ਬਸ ਉਹੀ ਤੁਹਾਨੂੰ ਦੱਸਿਆ ਜੀ ਵੀ ਸਰ ਨੂੰ ਮੈਂ ਫੋਨ ਕਰਨਾ ਜਾਂ ਸ਼ੋਪ 'ਤੇ ਆਉਣਾ ਵੀ ਮਨ ਨਹੀਂ ਪੜ੍ਹਨ ਦਾ, ਥੋੜ੍ਹਾ ਐਂ ਲੱਗ ਰਿਹਾ ਵੀ ਜੇ ਨਹੀਂ ਹੋਇਆ ਤਾਂ ਫਿਰ ਕੀ ਹੋਊਗਾ ਯਾਰ, ਮੈਂ ਤਾਂ ਕੋਈ ਐਗਜ਼ਾਮ ਵੀ ਨਹੀਂ ਦੇ ਰਿਹਾ ਕੰਪੀਟੀਟਿਵ ਐਗਜ਼ਾਮ, ਨਾ ਕੋਈ ਅਦਰ ਸਟੇਟ ਦਾ ਦਿੱਤਾ, ਨਾ ਕੋਈ ਪੰਜਾਬ ਦੇ ਕੋਈ ਹੈ ਨਾ ਹੋਰ ਸਰਵਿਸਿਸ ਦੇ ਐਗਜ਼ਾਮਸ ਆਉਂਦੇ ਉਹ ਵੀ ਨਹੀਂ ਦਿੱਤਾ, ਵੀ ਜੇ ਨਾ ਹੋਇਆ ਫਿਰ ਕੀ ਹੋਊਗਾ। ਫਿਰ ਸਰ ਹੋਰਾਂ ਨਾਲ ਗੱਲ ਕਰਨੀ, ਸਰ ਹੋਰੀ ਕਹਿੰਦੇ ਵੀ ਕੋਈ ਨਹੀਂ ਤੂੰ ਚੱਲੇ ਚੱਲ, ਨਾ ਪੜ੍ਹ। ਫਿਰ ਉਹੀ ਆਪਦੇ ਆਪ ਨੂੰ ਬੂਸਟ ਕਰਨਾ ਵੀ ਨਹੀਂ ਯਾਰ ਮੈਂ ਕਰੂੰਗਾ, ਵੀ ਇੰਨੀ ਮੈਂ ਮਿਹਨਤ ਕਰ ਰਿਹਾ ਵੀ ਮੈਂ ਨਹੀਂ ਰਹਿ ਸਕਦਾ, ਵੀ ਮੇਰੀ ਸਿਲੈਕਸ਼ਨ ਹੋਊਗੀ ਬਸ ਜੀ।
ਅੱਛਾ, ਟੈਸਟ ਦੇਣੇ, ਜਿਹੜੀ ਟੈਸਟ ਸੀਰੀਜ਼ ਜੁਆਇਨ ਕਰਨੀ, ਇੰਟਰਵਿਊਜ਼ ਦੀ ਤਿਆਰੀ ਲਈ ਟੈਸਟ ਸੀਰੀਜ਼ ਵਗੈਰਾ ਜੁਆਇਨ ਕਰਨੀ ਜਾਂ ਇਸ ਤਰ੍ਹਾਂ, ਇਹ ਜੁਆਇਨਿੰਗਸ ਕੀਤੀਆਂ ਕਿੰਨੀਆਂ ਕੁ?
ਹਾਂਜੀ, ਉਹ ਇੱਕ ਹੀ ਕੀਤੀ ਜੀ ਰਾਹੁਲ ਤੋਂ ਹੀ, ਉੱਥੇ ਮੈਂ ਕੋਚਿੰਗ ਲਈ ਸੀਗੀ ਅਤੇ ਟੈਸਟ ਤਾਂ ਮੈਂ ਸਬਜੈਕਟ ਓਵਰ ਹੋਇਆ ਹੋ ਜਾਂਦਾ ਸੀ ਅਤੇ ਡੇਲੀ ਬੇਸਿਸ ਵਾਂਗੂ ਦਿੰਦਾ ਹੀ ਸੀਗਾ। ਅਤੇ ਜੋ ਮੇਨਸ ਤੋਂ ਪਹਿਲਾਂ ਟੈਸਟ ਸੀਰੀਜ਼ ਹੁੰਦੀ ਹੈ, ਚਲੋ ਉਹ ਤਾਂ ਉਹਨਾਂ ਨੇ ਕਰਾਉਣੀ ਸੀ, ਮੈਂ ਉੱਥੋਂ ਕੋਚਿੰਗ ਕੀਤੀ ਸੀ ਅਤੇ ਮੌਕ ਇੰਟਰਵਿਊਜ਼ ਵੀ ਮੈਂ ਰਾਹੁਲਸ ਤੋਂ ਹੀ ਦਿੱਤੀਆਂ। ਹੋਰ ਮੈਨੂੰ ਫੋਨ ਬਹੁਤ ਇੰਸਟੀਟਿਊਟਸ ਦੇ ਆਏ ਸੀਗੇ, ਚੰਡੀਗੜ੍ਹ ਤੋਂ ਜਾਂ ਹੋਰ ਵੀ, ਵੀ ਸਾਡੇ ਮੌਕ ਇੰਟਰਵਿਊ ਫਰੀ 'ਚ ਕਰ ਲਾ, ਅਤੇ ਬਟ ਮੈਂ ਨਹੀਂ ਦਿੱਤੀਆਂ ਕਿਉਂਕਿ ਜਿਹੜੇ ਮੇਰੇ ਟੀਚਰ ਰਾਹੁਲ ਸਰ, ਮੈਂ ਉਹਨਾਂ ਪ੍ਰਤੀ ਲੋਇਲ ਸੀ, ਵੀ ਮੈਨੂੰ ਪਤਾ ਸੀ ਮੇਰੀ ਸਿਲੈਕਸ਼ਨ ਤਾਂ ਹੋ ਹੀ ਜਾਣੀ ਆ, ਵੀ ਕ੍ਰੈਡਿਟ ਸਿਰਫ ਉਹਨਾਂ ਨੂੰ ਹੀ ਮਿਲਣਾ ਚਾਹੀਦਾ, ਵੀ ਹੋਰ ਕਿਸੇ ਨੂੰ ਕ੍ਰੈਡਿਟ ਨਾ ਮਿਲੇ।
ਯਾਨੀ ਕਿ ਦਿਲ ਆ ਗਿਆ ਬੰਦੇ ਤੇ।
ਹੂੰ ਹੂੰ ਬਿਲਕੁਲ।
ਹਾਂਜੀ, ਬਸ ਜੀ ਉਹ ਆਪਾਂ ਰੱਬ ਨੂੰ ਹੀ ਪੂਜਿਆ ਜੀ ਉਹਨਾਂ ਨੂੰ।
ਹੂੰ, ਪ੍ਰਭਾਵਿਤ ਕੀਤਾ ਜੀ ਉਹਨਾਂ ਨੇ
ਹਾਂ।
ਜੀ। ਅੱਛਾ, ਪ੍ਰਭਾਵ,
ਪੂਰਾ ਸਰ। ਇਹ ਮਤਲਬ ਰਾਹੁਲ ਸਰ ਤੋਂ ਪੂਰੇ ਪ੍ਰਭਾਵਿਤ ਹੈ। ਔਰ ਸਰ ਮੈਂ ਕਹਿਣਾ ਇਹ ਚਾਹੁੰਦਾ ਜੀ ਵੀ ਕੋਈ ਵੀ ਬੱਚਾ ਨਾ ਜਿਹੜਾ ਆਪਣੀ ਇੰਟਰਵਿਊ ਦੇਖ ਰਿਹਾ ਹੈ, ਉਹ ਜ਼ਰੂਰੀ ਨਹੀਂ ਇੰਦਰਜੀਤ ਵਾਂਗੂ ਹੀ ਉਹ ਤਿਆਰੀ, ਮਤਲਬ ਹਰ ਬੰਦੇ ਦਾ ਵੱਖਰਾ ਤਜਰਬਾ ਹੁੰਦਾ ਹੈ। ਔਰ ਬੱਚਾ ਜਦੋਂ ਤਿਆਰੀ ਕਰਦਾ ਤਾਂ ਉਹ ਆਪਣੇ ਤਰੀਕੇ ਨਾਲ ਸਾਰਿਆਂ ਨੂੰ ਕਰਨੀ ਚਾਹੀਦੀ। ਜਦੋਂ ਅਸੀਂ ਕਿਸੇ ਟਾਰਗੇਟ ਨੂੰ ਦੇਖਦੇ ਹਾਂ ਨਾ ਜੀ, ਤੇ ਉਦੋਂ ਤੱਕ ਪਹੁੰਚਣਾ, ਉਹਦਾ ਹਰੇਕ ਦਾ ਆਪਦਾ ਆਪਦਾ ਤਜਰਬਾ ਹੁੰਦਾ ਹੈ ਤੇ ਉਹਨੇ ਆਪਦੇ ਹਿਸਾਬ ਨਾਲ ਹੀ ਸਾਰਿਆਂ ਨੂੰ।
ਰਿਜ਼ਲਟ ਕੀ ਹੈ? ਰਿਜ਼ਲਟ ਥੱਲਿਓਂ ਕੀ ਹੈ, ਸੂਤਰ ਕੀ ਹੈ, ਮੇਨ ਸੂਤਰ ਧਾਰ ਕਿਹੜੀ ਗੱਲ? ਮਿਹਨਤ ਹੈ।
ਮਿਹਨਤ, ਬਿਲਕੁਲ ਜੀ। ਜਦੋਂ ਤੁਸੀਂ ਸਰ ਦਿਮਾਗ 'ਚ ਵਸਾ ਲਈ ਨਾ ਕੋਈ ਗੱਲ, ਉਹਦੇ ਤੱਕ ਪਹੁੰਚਣ ਲਈ ਰਸਤੇ ਲੱਭਦੇ ਜਾਣਗੇ। ਅਸੀਂ ਤਾਂ ਰਸਤੇ ਹੀ ਸੀ ਤੇ ਰਾਹੁਲ ਸਰ ਵੀ ਸਹੀ ਮਾਇਨੇ 'ਚ ਤਾਂ ਰਸਤੇ ਹੀ ਸੀ। ਮੁੰਡੇ ਨੇ ਆਪ ਧਾਰੀ ਜਿਹੜੀ ਦਿਲ ਦੇ ਵਿੱਚ ਗੱਲ। ਔਰ ਅਸਲ ਗੱਲ ਸਰ ਇਹ ਵੀ ਹੈ ਕਿ ਬੱਚਾ ਨਾ ਬਹੁਤ ਕੁਝ ਗ੍ਰਹਿਣ ਕਰ ਲੈਂਦਾ, ਬਹੁਤ ਕੁਝ ਅੰਦਰ ਵਸਾ ਲੈਂਦਾ, ਪਰ ਜਦੋਂ ਪੇਪਰ ਆਉਂਦਾ ਉਦੋਂ ਉਹ ਪਜ਼ਲਿੰਗ ਹੋ ਜਾਂਦੀ ਸਾਰੀ। ਔਰ ਅਸੀਂ ਸਾਡਾ ਜਿਹੜਾ ਫੋਕਸ ਇਸ ਗੱਲ 'ਤੇ ਸੀ ਮੇਰਾ ਤੇ ਨਵਪ੍ਰੀਤ ਦਾ ਕਿ ਇਹ ਪਜ਼ਲ ਨਾ ਹੋਵੇ, ਅਸੀਂ ਇਹਨੂੰ ਬੜਾ ਈਜ਼ੀ ਰੱਖਿਆ।
ਠੀਕ।
ਸੋ
ਅੱਛਾ, ਹੁਣ ਹੁਣ ਮੈਂ ਤੁਹਾਨੂੰ ਦੋਨਾਂ ਨੂੰ ਇੱਕ ਸਵਾਲ ਜ਼ਰੂਰ ਪੁੱਛਦਾ। ਤੁਸੀਂ ਟੀਚਰ ਹੋ ਦੋਨੇ। ਇਹ ਬੰਦਾ ਸਿਵਲ ਸਰਵਿਸ ਜੁਡੀਸ਼ਰੀ ਚ ਆ ਗਿਆ, ਜੱਜ ਬਣ ਗਿਆ, ਇਹ ਤੋਂ ਕੀ ਸਿੱਖਣ ਨੂੰ ਮਿਲਿਆ ਤੁਹਾਨੂੰ ਜਦੋਂ ਇਹਦੀ ਤਿਆਰੀ 'ਚ, ਜਦੋਂ ਤੁਸੀਂ ਕੁਝ ਸਿਖਾਉਂਦੇ ਰਹੇ ਵੱਖਰੀ ਚੀਜ਼ ਸੀ, ਹਰੇਕ ਬੰਦਾ ਆਪਦੇ ਆਪ ਨੂੰ ਵੀ ਅਪਗ੍ਰੇਡ, ਤੁਸੀਂ ਕੀ ਸਿੱਖਿਆ?
ਅਧਿਆਪਕ ਅਸਲ 'ਚ ਨਾ ਵਿਦਿਆਰਥੀਆਂ ਤੋਂ ਲਗਾਤਾਰ ਸਿੱਖਦਾ ਰਹਿੰਦਾ ਹੈ। ਤਿੰਨ ਸਾਲ ਦਾ ਜਿਹੜਾ ਪੀਰੀਅਡ ਸੀ ਨਾ, ਉਹ ਬੜਾ ਲੰਬਾ ਹੁੰਦਾ ਹੈ। ਤਾਂ ਮੈਨੂੰ ਇੱਕ ਵਾਰ ਫਿਰ ਜਿਹੜੀ ਅਧਿਆਪਕਾਂ ਨੂੰ ਸਾਰਿਆਂ ਨੂੰ ਹੀ ਕਹਿਣਾ ਚਾਹੂੰਗਾ ਮੈਂ, ਇੱਕ ਗੱਲ ਪਤਾ ਹੋਣੀ ਚਾਹੀਦੀ ਹੈ ਕਿ ਅਧਿਆਪਕ ਬਹੁਤ ਸਬਰ ਸੰਤੋਖ ਵਾਲਾ ਕੰਮ ਹੈ, ਉਹਨਾਂ ਦਾ ਰਿਜ਼ਲਟ ਬਹੁਤ ਲੇਟ ਆਉਂਦਾ ਹੈ। ਕਿਤੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਇੱਕ ਸਾਲ ਕੋਸ਼ਿਸ਼ ਕਰਕੇ, ਦੋ ਸਾਲ ਕਰਕੇ, ਤਿੰਨ ਸਾਲ ਕਰਕੇ ਰਿਜ਼ਲਟ ਆਉਂਦਾ ਹੈ, ਪਰ ਅਧਿਆਪਕ ਦਾ ਰਿਜ਼ਲਟ ਬਹੁਤ ਲੇਟ ਆਉਂਦਾ ਔਰ ਬਹੁਤ ਸੋਹਣਾ ਆਉਂਦਾ ਹੈ। ਅਤੇ ਉਹ ਇਸ ਚੀਜ਼ ਤੋਂ ਮੈਂ ਅਧਿਆਪਕਾਂ ਨੂੰ ਵੀ ਕਹਿਣਾ ਚਾਹੂੰਗਾ, ਮੈਂ ਵੀ ਖੁਦ ਵੀ ਸਿੱਖਿਆ ਔਰ ਇਹ ਤੋਂ ਪਹਿਲਾਂ ਵੀ ਮੈਂ ਸਿੱਖ ਚੁੱਕਿਆ, ਹੁਣ ਵੀ ਮੇਰੇ ਕੋਲੇ ਬੱਚੇ ਬਹੁਤ ਤਿਆਰੀ ਕਰਦੇ ਆ ਅੱਡ ਅੱਡ ਚੀਜ਼ਾਂ ਦੀ, ਤਾਂ ਮੈਂ ਲੱਗਿਆ ਰਹਿੰਦਾ ਔਰ ਮੇਰਾ ਸਬਰ ਹੋਰ ਵੱਧ ਗਿਆ।
ਫਰੀਦਕੋਟ ਨੂੰ ਵੈਸੇ ਬਹੁਤ ਕੁਝ ਸਪੋਰਟਸ ਲਈ ਲਾਅ ਕਾਲਜ ਹੋਣ ਦਾ ਬੜਾ ਬੈਨੀਫਿਟ ਰਿਹਾ।
ਹਾਂਜੀ।
ਇੱਕ ਬੱਚੇ ਨੇ ਤਿਆਰੀ ਕਰਨੀ ਹੈ, ਤਾਨੇ ਮਿਹਣੇ ਸੁਣਨੇ ਪਏ, ਜਿਹੜਾ ਬੰਦਾ ਬੈਟ ਗੇਂਦ ਚੱਕ ਕੇ ਭੱਜ ਜਾਂਦਾ ਘਰੋਂ ਵੀ ਖੇਡਣ, ਤਾਨੇ ਮਿਹਣੇ ਕਿੰਨਾ ਕੁ ਮੈਨੇਜ ਕਰਦੇ ਆ?
ਉਹ ਘਰਦੇ ਚਲੋ ਸਾਰਿਆਂ ਦੀ ਕਹਿੰਦੇ ਆ ਜੀ।
ਨਹੀਂ, ਘਰਦਿਆਂ ਦਾ ਫਿਕਰ ਹੁੰਦਾ, ਉਹ ਤਾਨੇ ਨਹੀਂ ਹੁੰਦੇ, ਪਰ ਤਾਨੇ ਬਾਹਰੋਂ ਹੁੰਦੇ ਆ।
ਹਾਂ, ਤਾਨੇ ਨਹੀਂ, ਉਹ ਹਾਂ, ਉਹ ਤਾਂ ਫਿਰ ਕਹਿੰਦੇ ਸੀਗੇ ਚਲੋ ਵੀ ਤੂੰ ਪੜ੍ਹਾਈ 'ਤੇ ਫੋਕਸ ਕਰ, ਵੀ ਸਾਰੀ ਉਮਰ ਕ੍ਰਿਕਟ ਹੁਣ ਇੰਨਾ ਟਾਈਮ ਖੇਡ ਲਈ ਆ, ਹੁਣ ਛੱਡ ਦੇ, ਬਹੁਤ ਹੋ ਗਿਆ। ਅਤੇ ਚਲੋ ਜੀ ਮੈਂ ਅਤੇ ਮੈਂ ਜ਼ਿਆਦਾ ਗੌਰ ਨਹੀਂ ਕਰਦਾ ਸੀ, ਮੈਂ ਮੈਨੂੰ ਪਤਾ ਵੀ ਜਦੋਂ ਮੈਂ ਕਰਨਾ ਮੈਂ ਆਪੇ ਕਰ ਹੀ ਲੈਣਾ।
ਮਨਸ਼ੀ ਵਾਲੀ ਵੀ ਸੁਣਾ, ਮਨਸ਼ੀ
ਇੱਕ ਅੱਧੀ ਗੱਲ ਸੁਣਾ ਦੇ ਫਿਰ, ਫਿਰ ਆਪਾਂ ਨੂੰ ਖਤਮ ਕਰੀਏ ਗੱਲ।
ਮੱਛੀ ਵਾਲੀ ਸੁਣਾ, ਮੱਛੀ।
ਨਹੀਂ, ਉਹ ਨਾ ਜੀ ਚਲੋ ਕ੍ਰਿਕਟ ਵਿੱਚ ਸਰਕਲ ਇੱਦਾਂ ਸੀਗਾ ਵੀ ਬਹੁਤ ਵੀ ਹਾਈ ਲੈਵਲ 'ਤੇ ਲਾ ਲਓ ਤੁਸੀਂ ਵੀ ਬਹੁਤ ਐਕਸਟਰੀਮਲੀ ਪੈਸ਼ਨ ਨਾਲ ਖੇਡੀ ਆ ਜੀ ਕ੍ਰਿਕਟ, ਵੀ ਸਾਰਾ ਸਾਰਾ ਦਿਨ ਵੀ ਖੇਡੀ ਆ। ਅਤੇ ਵੀ ਉਹ ਹੁਣ ਇੱਦਾਂ ਹੀ ਸਾਰਿਆਂ ਦੀ ਸਰ ਇਮੇਜ ਮੇਰੀ ਇਹ ਬਣੀ ਸੀਗੀ ਯਾਰ ਵੀ ਇਹ ਤਾਂ ਕ੍ਰਿਕਟ ਖੇਡਦਾ ਰਹਿੰਦਾ, ਵੀ ਪੜ੍ਹਾਈ ਵੱਲੋਂ ਤਾਂ ਡਾਵਾਂਡੋਲ ਹੀ ਹੋਣਾ ਕੰਮ, ਜਾਂ ਵੀ ਪੜ੍ਹਾਈ 'ਚ ਵੀ ਠੀਕ ਹੋਣਾ, ਚਲੋ ਲੋਅ ਕਰ ਗਿਆ, ਹੋਰ ਵੀ ਬਹੁਤ ਜਣੇ ਲੋਅ ਕਰੀ ਬੈਠੇ ਆ। ਵੀ ਕਿਸੇ ਨੂੰ ਉਮੀਦ ਜੀ ਨਹੀਂ ਸੀ ਯਾਰ ਵੀ ਇਹ ਬੰਦਾ ਪੇਪਰ ਵੀ ਕਰੈਕ ਕਰ ਜੂਗਾ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਮੈਂ ਕੀ ਕਰ ਰਿਹਾ। ਮੈਨੂੰ ਪਤਾ ਸੀ ਵੀ ਮੈਂ ਕੀ ਕਰ ਰਿਹਾ ਅਤੇ ਇਹਦਾ ਰਿਜ਼ਲਟ ਕੀ ਨਿਕਲਦਾ। ਅਤੇ ਉਹਨਾਂ ਨੂੰ ਐਂ ਸੀਗਾ ਵੀ ਚਲੋ। ਅਤੇ ਜਦੋਂ ਮੈਂ ਪਹਿਲਾਂ ਖੇਡਦਾ ਰਿਹਾ ਜੀ ਤਿਆਰੀ ਦੌਰਾਨ ਵੀ, ਅਤੇ ਐਟ the and ਦੋ ਸਾਲ ਲਾਸਟ ਵਿੱਚ ਮੈਂ ਛੱਡੀ ਆ ਕ੍ਰਿਕਟ ਵੀ, ਉਦੋਂ ਮੈਨੂੰ ਪਤਾ ਲੱਗ ਗਿਆ ਸੀ ਹੁਣ ਐਗਜ਼ਾਮ ਆਊਗਾ ਪੰਜਾਬ ਦਾ, ਅਤੇ ਉਦੋਂ ਮੈਂ ਛੱਡਤੀ ਜੀ। ਉਦੋਂ ਮੈਂ ਗਾਇਬ ਹੋ ਗਿਆ ਹੈ ਨਾ, ਇਹਨਾਂ ਨੂੰ ਇੱਥੋਂ ਮਿਲਣੋਂ ਹਟ ਗਿਆ। ਇਹ ਬੜਾ ਹੈਰਾਨ ਹੋਏ ਯਾਰ ਵੀ ਇੱਕਦਮ ਹੀ ਛੱਡ ਗਿਆ, ਅਤੇ ਬਾਏ ਚਾਂਸ ਕਿਤੇ ਹਾਂ ਵੀ ਮਾਰਕ ਮਾਰਕੀਟ ਵਗੈਰਾ ਜਾਊਂ ਕਿਤੇ ਮਿਲ ਜਾਣਾ, ਕਹਿਣੇ ਕਹਿੰਦੇ ਯਾਰ ਕਿੱਥੇ ਰਹਿੰਦਾ ਤੂੰ, ਵੀ ਹੁਣ ਖੇਡਣ ਹੀ ਨਹੀਂ ਆਉਂਦਾ ਹੈਗਾ,
ਭੋਰੇ ਚ ਉਤਰ ਗਿਆ।
ਇਹਨੇ ਸਰ ਸਿਮ ਹੀ ਕੱਢ ਕੇ ਸਿੱਟਤਾ।
ਵੀ ਵੀ ਸਿਸਟਮ ਕੀ ਹੋ ਗਿਆ। ਮੈਂ ਵੈਸੇ ਹੀ ਯਾਰ ਬਸ ਪੜ੍ਹਾਈ ਪੜੂਈ 'ਚ ਐਲ ਐਲ ਐਮ ਕਰ ਰਹੇ ਹਾਂ, ਬਿਜ਼ੀ ਹਾਂ, ਅਤੇ ਇੱਦਾਂ ਹੋਈ ਗਈ। ਚਲੋ ਮੇਨਜ਼ ਹੋ ਗਿਆ ਅਤੇ ਫਿਰ ਮੈਂ ਦੁਬਾਰਾ ਫੇਰ ਆ ਗਿਆ ਗਰਾਊਂਡ 'ਚ ਹੀ ਵਾਪਸ, ਵੀ ਚਲੋ ਹੁਣ ਤਾਂ ਵਿਹਲੇ ਹੋ ਗਏ, ਹੁਣ ਖੇਡਾਂਗੇ। ਅਤੇ ਮੈਂ ਇੱਕ ਦਿਨ ਖੇਡਣ ਆਇਆ ਜੀ ਅਤੇ ਕਿਸੇ ਨੇ ਕਿਹਾ ਵੀ ਕੀ ਹੋਰ ਫਿਰ ਕੀ ਬਣਿਆ ਤੇਰਾ? ਮੈਂ ਜ਼ਿਆਦਾ ਰਿਸਪੋਂਸ ਨਹੀਂ ਦਿੱਤਾ, ਮੈਂ ਕਿਹਾ ਚਲੋ ਅੰਡਰ ਪ੍ਰੋਸੈਸ ਹੀ ਆ। ਕਹਿੰਦੇ ਦੁਬਾਰਾ ਫੇਰ ਕਿਹਾ ਕੀ ਬਣਿਆ, ਹੋ ਗਿਆ ਕੋਈ ਪੇਪਰ ਪੂਪਰ ਕਿ ਨਹੀਂ? ਮੈਂ ਕਿਹਾ ਅੰਡਰ ਪ੍ਰੋਸੈਸ ਹੀ ਆ। ਫੇਰ ਉਹ ਬੰਦੇ ਨੇ ਤੀਜੀ ਵਾਰੀ ਕਿਹਾ ਜੀ, ਮੈਂ ਕਿਹਾ ਤਿੰਨ ਮਹੀਨੇ ਬਾਅਦ ਮਿਲਾਂਗੇ। ਇੱਥੇ ਹੀ ਗੱਲ ਨਿਬੜ ਗਈ, ਫਿਰ ਤਿੰਨ ਮਹੀਨੇ ਬਾਅਦ ਮਿਲ ਪਏ।
ਕਿਵੇਂ ਮਹਿਸੂਸ ਹੋਇਆ, ਆਖਰੀ ਸਵਾਲ ਹੈ ਮੇਰਾ, ਜਦੋਂ ਰਿਜ਼ਲਟ ਆਇਆ?
ਬਹੁਤ ਵਧੀਆ ਲੱਗਿਆ ਜੀ, ਬਹੁਤ। ਚਲੋ ਉਹ ਤਾਂ ਮੈਨੂੰ ਤੁਸੀਂ ਲਾ ਲਓ ਓਵਰ ਕੌਨਫੀਡੈਂਸ ਲਾ ਲਓ ਜਾਂ ਕੁਛ ਲਾ ਲਓ, ਮੈਨੂੰ ਇੰਨਾ ਕੌਨਫੀਡੈਂਸ ਸੀਗਾ ਵੀ ਸਿਲੈਕਸ਼ਨ ਤਾਂ ਮੇਰੀ ਸ਼ੋਰ ਸ਼ੋਟ ਆ, ਵੀ ਜ਼ਿਆਦਾ ਮੈਂ ਉਤਸੁਕ ਨਹੀਂ ਹੋਇਆ ਵੀ ਜਦੋਂ ਰਿਜ਼ਲਟ ਆਇਆ ਵੀ ਹਾਂ ਯਾਰ ਵੀ ਇੱਕਦਮ ਮੇਰਾ ਸਿਲੈਕਟ ਹੋ ਗਿਆ। ਮੈਨੂੰ ਨਾਈਨਟੀ
ਜੱਜ ਬਣ ਕੇ ਜਦੋਂ ਗਰਾਊਂਡ 'ਚ ਗਏ ਕਿਵੇਂ ਲੱਗਿਆ?
ਨਹੀਂ, ਗਰਾਊਂਡ 'ਚ ਨਹੀਂ ਉਦੋਂ ਬਾਅਦ ਮੈਂ ਜਾ ਪਾਇਆ ਜੀ। ਜੱਜ ਬਣਨ ਤੋਂ ਬਾਅਦ ਮੈਂ ਜਾ ਨਹੀਂ ਪਾਇਆ। ਹੁਣ ਉਹ ਐਕਚੁਅਲੀ ਥੋੜ੍ਹਾ ਬਿਜ਼ੀ ਹੋ ਗਏ ਸ਼ਡਿਊਲ, ਇੰਟਰਵਿਊਜ਼ ਵਗੈਰਾ ਜਾਂ ਕਾਲਜ ਫੰਕਸ਼ਨ ਸੀ, ਸਕੂਲ ਫੰਕਸ਼ਨ ਸੀਗਾ, ਰਿਸ਼ਤੇਦਾਰ ਘਰੇ ਆਉਂਦੇ ਸੀਗੇ। ਹੁਣ ਮੇਰਾ ਪਲਾਨ ਹੁਣ ਮੈਂ ਫਰੀ ਹੋਇਆ ਵੀ ਹੁਣ ਮੈਂ ਖੇਡਣ ਜਾਇਆ ਕਰਨਾ।
ਯਾਨੀ ਹੁਣ ਤੂੰ ਸਾਡਾ ਮੁੰਡਾ ਬਣ ਗਿਆ ਵੀ ਸਾਡਾ ਮੁੰਡਾ ਜੱਜ।
ਅਤੇ ਹਾਂ, ਨਹੀਂ ਨਹੀਂ ਹਾਂ, ਉਹ ਤੋਂ ਬਾਅਦ ਜਿੰਨੇ ਵੀ ਚਲੋ ਆਪਣੇ ਸੱਜਣ ਮਿੱਤਰ, ਉਹ ਤਾਂ ਨਹੀਂ ਗਿਆ ਜੀ।
ਸੱਟ ਸੁੱਟ ਵੀ ਲੱਗ ਸਕਦੀ ਸਰ, ਉਹਦੇ ਕਰਕੇ ਵੀ ਥੋੜ੍ਹਾ ਜਿਹਾ।
ਸੱਜਣ ਮਿੱਤਰ ਆ ਅਤੇ ਉਹਨਾਂ ਨੇ ਸਾਰਿਆਂ ਨੇ ਖੁਸ਼ੀ ਮਨਾਈ ਜੀ, ਫੋਨ ਬਹੁਤ ਆਏ ਮੈਨੂੰ ਵੀ ਚਲੋ ਯਾਰ ਵਧੀਆ ਹੋਇਆ।
ਚਲੋ ਬਹੁਤ ਚੰਗਾ ਲੱਗਿਆ, Thank you, ਤੁਸੀਂ ਸਾਰਿਆਂ ਨੇ ਟਾਈਮ ਦਿੱਤਾ ਤੇ ਰੌਚਕ ਗੱਲਬਾਤ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਦਾ ਮੌਕਾ ਮਿਲਿਆ।
ਹਾਂ।
ਇਸ ਤਰ੍ਹਾਂ ਦੀਆਂ ਜਿਹੜੀਆਂ ਰੌਚਕ ਗੱਲਾਂ ਮੈਂ ਤਾਂ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਕਿ ਆਲਾ ਦੁਆਲਾ ਕਿਹੋ ਜਿਹਾ ਚਾਹੀਦਾ, ਚੋਣ ਕਿਹੋ ਜਿਹੀ ਚਾਹੀਦੀ ਹੈ, ਸੱਜਣ ਕਿਹੋ ਜਿਹੇ ਚਾਹੀਦੇ ਹੈ। ਕਹਿੰਦੇ ਦੋ ਸਤੀ, ਦੋ ਸਤੀ ਕਿਹੋ ਜਿਹੇ ਹੋਣੇ ਚਾਹੀਦੇ, ਦੋ ਜਣੇ ਜਿੱਥੇ ਸਤੀ ਹੋ ਜਾਂਦੇ ਕਿਹੋ ਜਿਹੇ ਹੋਣੇ ਚਾਹੀਦੇ। ਇਹ ਕਹੀ ਹੈ ਦੋਸਤ ਹੋਣਾ ਬਹੁਤ ਵੱਡੀ ਗੱਲ ਹੈ, ਦੋਸਤ ਸਮਰਪਣ ਹੈ, ਦੋਸਤ ਤੁਹਾਨੂੰ ਦਿਲਚਸਪੀ, ਕੁਛ ਲੋਕ ਤੁਹਾਡੇ ਕੋਲੇ ਕਾਰੋਬਾਰ ਜਾਂ ਲਾਹਿਆਂ ਜਾਂ ਕੰਮਾਂ ਲਈ ਨਹੀਂ, ਦਿਲਚਸਪੀ ਲਈ ਵੀ ਹੋਣੇ ਚਾਹੀਦੇ। ਦਿਓ ਇਜਾਜ਼ਤ, ਫਿਰ ਮਿਲਾਂਗੇ, ਸਤਿ ਸ਼੍ਰੀ ਅਕਾਲ।